ਵੀਜ਼ੇ ਬਿਲਕੁਲ ਕੈਨੇਡਾ ਨੇ ਬੰਦ ਕਰਤੇ। ਆਉਣ ਵਾਲੇ ਟਾਈਮ 'ਚ ਅਸੀਂ ਖੁਦ ਪੰਜਾਬੀ ਹੀ ਆਪਣੇ ਪੈਰਾਂ ਤੇ ਕੁਲਹਾੜੀ ਮਾਰਦੇ ਹਾਂ। ਆ ਵੀਜ਼ੇ ਦੇਖਣਾ, ਕੈਨੇਡਾ ਨੇ ਜੋ ਸਖਤੀ ਵਰਤੀ, ਜਿਹੜੇ ਜੈਨੂਅਨ ਕੇਸ ਆ ਉਹਨਾਂ ਤੋਂ ਵੀ ਰਿਜੈਕਸ਼ਨਸ ਆਣੀ ਸ਼ੁਰੂ ਹੋ ਜਾਣਗੀਆਂ।
ਕਈ ਸਾਲਾਂ ਬਾਅਦ ਵੀ ਪ੍ਰੋਬਲਮ ਆ ਸਕਦੀ ਹੈ ਜਾ ਕੇ।
ਬਿਲਕੁਲ ਆ ਸਕਦੀ ਹੈ।
ਮੰਨ ਲਓ PR ਹੋਣ ਲੱਗਿਆ ਬੰਦਾ ਔਰ ਪਤਾ ਲੱਗਿਆ ਕਿ ਜਦੋਂ ਇਹਨੇ ਆਇਆ ਸੀ ਆਪਦੇ ਸਾਰੇ ਕਾਗਜ਼ ਹੀ ਜਾਲੀ ਲਾਏ ਸੀਗੇ।
ਨਹੀਂ ਹੋਏਗਾ ਕਦੀ PR ਉਹ, ਕਦੀ ਵੀ ਨਹੀਂ PR ਹੋਏਗਾ।
ਨਹੀਂ ਹੋਏਗੀ,
5-5 ਸਾਲ, 10-10 ਸਾਲ ਲਗਾ ਕੇ ਉਹਨਾਂ ਨੂੰ ਆਪਣੇ ਹੱਥ ਖਾਲੀ ਹੱਥ ਵਾਪਸ ਆਉਣਾ ਪੈ ਜਾਂਦਾ।
ਉਹਦਾ ਜ਼ਿੰਮੇਦਾਰ ਕੌਣ?
ਏਜੰਟ, ਕਲਾਇੰਟ ਮੈਂ ਕਹਿੰਦਾ 50% ਕਲਾਇੰਟ ਵੀ ਹੈਗਾ। ਬੜੇ ਲੋਕ ਏਅਰਪੋਰਟ ਤੋਂ ਆਉਂਦੇ ਪਏ ਨੇ ਵਾਪਸ, ਚੜ੍ਹਨ ਨਹੀਂ ਦੇ ਰਹੇ। ਜਿੰਨੇ ਵੀ ਫੇਕ ਡਾਕੂਮੈਂਟਸ ਲਗਾ ਕੇ ਗਏ ਨੇ, ਐਮਬੈਸੀ ਚੜ੍ਹਨ ਨਹੀਂ ਦੇ ਰਹੀ ਉਹਨਾਂ ਨੂੰ। ਜੇ ਆਪਾਂ ਘੁੰਮਣ ਫਿਰਨ ਦੇ ਲਈ ਜਾਣਾ, ਆਪਾਂ ਕੈਨੇਡਾ ਫਾਈਲ ਲਗਾਉਂਦੇ ਹਾਂ, ਐਮਬੈਸੀ ਇਹ ਵੀ ਸਵਾਲ ਕਰ ਲੈਂਦੀ ਹੈ ਬਈ ਤੁਸੀਂ ਇੰਨੀਆਂ ਸੋਹਣੀਆਂ ਕੰਟਰੀਆਂ ਤੋਂ ਪਹਿਲਾਂ ਘੁੰਮ ਕੇ ਆ ਜਾਓ, ਕੈਨੇਡਾ 'ਚ ਤਾਂ ਘੁੰਮਣ ਵਾਲਾ ਕੁਛ ਹੈ ਹੀ ਨਹੀਂ। ਜਦੋਂ ਮੈਂ ਕਹਿੰਦਾ ਕਿ ਮੈਂ ਜਾਣਾ ਹੀ ਕੈਨੇਡਾ ਹੈ, ਹਨਾ, ਤੇ ਮੈਂ ਯੂਰਪ ਜਾ ਕੇ ਆਪਣੇ ਪੈਸੇ ਕਿਉਂ ਖਰਾਬ ਕਰਕੇ ਆਵਾਂ?
ਟਰੈਵਲ ਹਿਸਟਰੀ ਬਣਾਓ, ਫਿਰ ਏਜੰਟਸ ਕਹਿੰਦੇ ਕਿ ਫਿਰ ਤੁਹਾਡਾ ਲਾਵਾਂਗੇ ਅਸੀਂ।
ਦੇਖੋ, ਜੇ ਤੁਹਾਨੂੰ ਤੇ ਮੈਨੂੰ ਪਤਾ ਹੈ ਕਿ ਇੱਦਾਂ ਵੀਜ਼ਾ ਆ ਜਾਂਦਾ ਤੇ ਐਮਬੈਸੀ ਨੂੰ ਵੀ ਤਾਂ ਪਤਾ ਹੀ ਹੋਏਗਾ ਕਿ ਇਹ ਸਭ ਡਰਾਮੇ ਕਰ ਰਹੇ ਨੇ।
ਐਜੂਕੇਟ ਵੀ ਤਾਂ ਕਰੋ ਨਾ ਨਾਲ ਨਾਲ, ਆਪਣੀ ਪੰਜਾਬ ਪ੍ਰਤੀ ਇੱਕ ਜ਼ਿੰਮੇਵਾਰੀ ਵੀ ਨਿਭਾਓ। ਠੀਕ ਹੈ, ਤੁਹਾਡਾ ਵਪਾਰ ਹੈ, ਪੈਸਾ ਕਮਾਉਣਾ ਹੈ, ਜਸਟੀਫਾਈਡ ਗੱਲ ਹੈ, ਪਰ ਨਾਲ ਨਾਲ ਇਹ ਦੱਸੋ ਕਿ ਜੇ ਤੁਹਾਡੇ ਕਾਗਜ਼ ਲਾ ਕੇ ਵੀਜ਼ਾ ਆ ਵੀ ਗਿਆ, ਹੋ ਸਕਦਾ 10 ਸਾਲਾਂ ਨੂੰ ਵਾਪਸ ਮੁੜਨਾ ਪੈ।
ਸਰ, ਸਾਡੇ ਕੋਲ ਆ ਕੇ ਕਲਾਇੰਟ ਕਹਿੰਦਾ ਮੈਨੂੰ ਕੈਨੇਡਾ ਪਹੁੰਚਾ ਦਿਓ, ਪੈਸੇ ਜਿੰਨੇ ਮਰਜ਼ੀ ਲੈ ਲੈਣਾ, ਮੇਰੇ ਕੋਲ ਕੋਈ ਡਾਕੂਮੈਂਟ ਨਹੀਂ ਹੈਗਾ, ਸਾਰਾ ਕੁਝ ਆਪੇ ਕਰੋ। ਅਸੀਂ ਤਾਂ ਹੱਥ ਜੋੜਦੇ ਹਾਂ ਭਾਈ, ਇੱਦਾਂ ਦਾ ਕੰਮ ਅਸੀਂ ਨਹੀਂ ਕਰ ਸਕਦੇ। ਤੁਸੀਂ ਇਹ ਸੁਣਿਆ ਹੋਏਗਾ ਕਿ ਜਿਹੜੇ ਸਟੂਡੈਂਟ ਜਾਂਦੇ ਨੇ ਉੱਥੇ ਉਹਨਾਂ ਨੂੰ ਕੰਮ ਨਹੀਂ ਮਿਲਦਾ ਪਿਆ, ਬੜੇ ਪਰੇਸ਼ਾਨ ਨੇ।
ਬਿਲਕੁਲ, ਹਾਂ।
ਇਸ ਟਾਈਮ ਕੈਨੇਡਾ ਦੇ ਵਿੱਚ ਜਿਹੜਾ ਪੜ੍ਹਿਆ ਲਿਖਿਆ ਨਾ, ਉਹਦੇ ਵਾਸਤੇ ਮੁਸ਼ਕਲਾਂ ਜ਼ਿਆਦਾ ਨੇ ਕੰਮ ਲੱਭਣ 'ਚ। ਪਰ ਜਿਹੜਾ ਸਕਿਲਡ ਵਰਕਰ ਹੈ, ਜਿਹੜਾ ਮਤਲਬ ਇਸ ਕੈਟਾਗਰੀ ਨੂੰ ਆ ਜਾਂਦਾ, ਮਿਹਨਤ ਕਰਨਾ ਚਾਹੁੰਦਾ, ਇਹਨਾਂ ਦੀ ਤਾਂ ਬਹੁਤ ਡਿਮਾਂਡ ਹੈ। ਇਹ ਤਾਂ ਬਹੁਤ ਸਮਝੋ ਉੱਥੇ ਜਾ ਕੇ ਇਹਨਾਂ ਦੀ ਚਾਂਦੀ ਹੈ।
ਨਾਮੀ ਏਜੰਟ ਨੇ ਕਹਿਤਾ ਜੀ ਆਸਟ੍ਰੇਲੀਆ ਜਾ ਕੇ ਨਾ 10 ਲੱਖ ਕਮਾਉਂਦੇ, 8 ਲੱਖ ਕਮਾਉਂਦੇ ਆ। ਮੈਂ ਪਿੱਛੇ ਜੇ ਆਸਟ੍ਰੇਲੀਆ ਗਿਆ, ਲੋਕਾਂ ਨੇ ਘੇਰ ਲਿਆ, ਕਹਿੰਦੇ ਦਿਖਾਓ ਕਿੱਥੇ 10 ਲੱਖ ਕਮਾਇਆ ਜਾਂਦਾ ਹੈ।
ਸਰ, ਅੱਜ ਦੇ ਟਾਈਮ 'ਚ ਨਾ ਲੋਕਾਂ ਕੋਲ ਪੇਸ਼ੈਂਸ ਹੀ ਨਹੀਂ ਹੈਗਾ। ਬੜੀ ਮੈਂ ਕਹਿੰਦਾ ਅੱਜ ਫਾਈਲ ਲਗਾ ਕੇ ਜਾਂਦੇ ਨੇ, 2 ਦਿਨਾਂ ਬਾਅਦ ਫੋਨ ਤੇ ਫੋਨ ਸ਼ੁਰੂ ਹੋ ਜਾਂਦਾ, ਹਾਂਜੀ ਆ ਗਿਆ ਵੀਜ਼ਾ ਸਾਡਾ, ਆ ਗਿਆ ਵੀਜ਼ਾ।
ਕਿ ਸ਼ਾਮ ਨੂੰ 200-300 ਫਾਈਲ ਸਾਡੇ ਕੋਲੇ 100 ਫਾਈਲ ਆ ਜੇ, 25-30 ਹਜ਼ਾਰ ਰੁਪਏ ਅਸੀਂ ਸਰਵਿਸ ਚਾਰਜ ਆਪਦਾ ਲੈ ਲਈਏ, ਵੀਜ਼ਾ ਆਵੇ ਆਵੇ, ਨਹੀਂ ਆਵੇ ਨਹੀਂ ਆਵੇ।
ਜਿਹੜੇ ਕਹਿੰਦੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਉਹ 5 ਲੱਖ ਕੋਈ ਲੈਂਦਾ, ਕੋਈ 10 ਲੱਖ ਲੈਂਦਾ,
ਲੈ ਰਹੇ ਨਾ 30-30 ਲੱਖ ਵੀ ਲੈ ਰਹੇ ਲੋਕ।
30-30 ਲੱਖ ਲੈ ਰਹੇ ਨੇ, 25-25 ਲੱਖ ਲੈ ਰਹੇ, ਉਹ ਟੈਂਪਰੇਰੀ ਬੰਦੇ ਨੇ।
ਸਤਿ ਸ਼੍ਰੀ ਅਕਾਲ, ਮੈਂ ਸਿਮਰਨਜੋਤ ਸਿੰਘ ਮੱਕੜ। ਪੰਜਾਬ ਰੁਜ਼ਗਾਰ ਦੀ ਭਾਲ 'ਚ ਬਾਹਰ ਜਾ ਰਿਹਾ, ਇਸ 'ਚ ਕੋਈ ਦੋ ਰਾਏ ਨਹੀਂ, ਪਰ ਤੁਸੀਂ ਠੱਗੇ ਨਾ ਜਾਓ, ਜਾਇਜ਼ ਪੈਸਿਆਂ 'ਚ ਜਾਓ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਲੋਕ ਜਿਹੜੇ ਆਮ ਕੰਮ ਕਰਦੇ ਨੇ, ਜਿਹੜੇ ਹਰ ਰੋਜ਼ ਦੀ ਜ਼ਿੰਦਗੀ 'ਚ ਕੋਈ ਮਿਸਤਰੀ ਦਾ ਕੰਮ ਕਰਦਾ ਲੱਕੜ ਦੇ, ਯਾਨੀ ਕਿ ਕੋਈ ਕਾਰਪੈਂਟਰ ਹੈ ਜਾਂ ਕੋਈ ਪਲੰਬਰ ਹੈ ਜਿਹੜਾ ਘਰਾਂ ਦੇ ਵਿੱਚ ਆ ਕੇ ਬਾਥਰੂਮਾਂ ਦੇ ਵਿੱਚ ਜਿਹੜਾ ਆਪਾਂ ਹਰ ਰੋਜ਼ ਦੀ ਜ਼ਿੰਦਗੀ ਦਾ ਕੰਮ ਹੈ, ਪਲੰਬਿੰਗ ਦਾ ਕੰਮ ਜਿਹਨੂੰ ਕਹਿ ਦਿੰਨੇ ਆ। ਇਸ ਤੋਂ ਇਲਾਵਾ ਹੇਅਰ ਸੈਲੂਨਸ ਨੇ ਜਿਹੜੇ ਜਿੱਥੇ ਜਿੰਨੇ ਅੱਜ ਕੱਲ੍ਹ ਨੌਜਵਾਨ ਮੁੰਡੇ ਕੁੜੀਆਂ ਕੰਮ ਕਰ ਰਹੇ, ਤਾਂ ਕੀ ਇਹਨਾਂ ਦਾ ਸੁਪਨਾ ਸਾਕਾਰ ਹੁੰਦਾ ਹੈ ਬਾਹਰ ਜਾਣ ਦਾ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਇਵੈਂਟ ਦੇ ਉੱਤੇ ਜਲੰਧਰ ਆਏ ਸੀ, India to Abroad ਦੇ ਇਸ ਇਵੈਂਟ ਤੇ ਆ ਕੇ ਜੋ ਇਹਨਾਂ ਦਾ ਦਾਅਵਾ ਸੀ ਉਹਦਾ ਖੁਲਾਸਾ ਕਰਨ ਆਏ ਸੀ, ਲੇਕਿਨ ਉੱਥੇ ਆ ਕੇ ਦੇਖਿਆ ਕਿ ਬਹੁਤ ਸਾਰੇ ਵੀਜ਼ੇ ਉਹਨਾਂ ਲੋਕਾਂ ਦੇ ਆਏ ਸੀ। ਅੱਜ ਸਾਡੀ ਲਗਾਤਾਰ ਜੋ ਮੈਸੇਜ ਆ ਰਹੇ ਸੀਗੇ ਕਿ ਇਹਨਾਂ ਨਾਲ ਦੁਬਾਰਾ ਗੱਲਬਾਤ ਕਰਕੇ ਕਲੀਅਰ ਕਰੋ ਕਿ ਉਹ ਵੀਜ਼ੇ ਕਿਵੇਂ ਆ ਰਹੇ ਔਰ ਇਹ ਕਿਵੇਂ ਉਹ ਵੀਜ਼ਾ ਲੈ ਦਿੰਦੇ ਆ, ਤਾਂ ਅੱਜ ishpreet singh ਜਿਹੜੇ ਇਸ ਕੰਪਨੀ ਦੇ MD ਨੇ, ਉਹਨਾਂ ਦੇ ਕੋਲ ਪਹੁੰਚੇ ਆ ਜਲੰਧਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅਸੀਂ ਇਵੈਂਟ ਤੇ ਆਏ ਸੀ, ਇੱਕ ਦਾਅਵਾ ਤਾਂ ਤੁਹਾਡਾ ਜਿਹੜਾ ਸੀਗਾ ਉਹ ਸੱਚ ਨਿਕਲਿਆ ਔਰ ਲੋਕ ਆਪ ਉੱਥੇ ਕਹਿ ਰਹੇ ਸੀ ਜਿੰਨੇ ਚ ਤੁਸੀਂ ਕਿਹਾ ਵੀਜ਼ਾ ਲੈ ਕੇ ਦੇਵਾਂਗੇ, ਲੈ ਕੇ ਦਿੱਤਾ ਜੋ ਉੱਥੇ ਲੋਕ ਮੌਜੂਦ ਸੀਗੇ। ਪਰ ਬਹੁਤ ਸਾਰੇ ਲੋਕ ਸੀ ਜਿਹੜੇ ਕਾਰਪੈਂਟਰ ਮਿਲੇ ਸਾਨੂੰ ਜਾਂ ਪਲੰਬਰਸ ਮਿਲੇ ਜਿਨ੍ਹਾਂ ਦੇ ਵੀਜ਼ੇ ਆਏ। ਇਹ ਪੋਸੀਬਲ ਕਿਵੇਂ ਹੋਇਆ?
ਦੇਖੋ ਮੱਕੜ ਜੀ, ਸਭ ਤੋਂ ਪਹਿਲਾਂ ਤਾਂ ਉੱਪਰ ਵਾਲੇ ਦੀ ਬੜੀ ਕਿਰਪਾ ਹੈਗੀ ਜਿਹੜੇ ਬਹੁਤ ਹਾਈ ਸਕਸੈਸ ਰੇਟ ਸਾਡਾ ਚੱਲਦਾ ਪਿਆ ਹੈਗਾ। ਸੈਕਿੰਡ, ਕੈਨੇਡਾ ਦੀ ਇਸ ਟਾਈਮ ਸਕਸੈਸ ਰੇਟ ਬਹੁਤ ਜ਼ਿਆਦਾ, ਕੈਨੇਡਾ ਵੀਜ਼ੇ ਹੀ ਬਹੁਤ ਗ੍ਰਾਂਟ ਕਰ ਰਿਹਾ। ਥਰਡ ਗੱਲ ਇਹ ਹੈ ਕਿ ਤੁਹਾਡੀ ਫਾਈਲਿੰਗ, ਤੁਸੀਂ ਫਾਈਲਿੰਗ ਕਿੱਦਾਂ ਕਰਦੇ ਹੈਗੇ ਹੋ। ਸਾਨੂੰ ਐਕਸਪੀਰੀਅੰਸ ਹੁਣ ਇੰਨਾ ਕੁ ਹੋ ਚੁੱਕਾ ਹੋਇਆ ਕਿ ਸਾਨੂੰ ਪ੍ਰੋਫਾਈਲ ਦੇਖ ਕੇ ਪਤਾ ਲੱਗ ਜਾਂਦਾ ਕਿ ਇਸ ਪ੍ਰੋਫਾਈਲ ਨੂੰ ਆਪਾਂ ਕਿਸ ਤਰ੍ਹਾਂ ਰਿਪਰੈਜ਼ੈਂਟ ਕਰਾਂਗੇ, ਵੀਜ਼ਾ ਆ ਜਾਏਗਾ। ਹੁਣ ਜੇ ਇੰਨਾ ਪ੍ਰੋਫਾਈਲ ਕਾਰਪੈਂਟਰ ਹੋ ਗਿਆ, ਇਲੈਕਟ੍ਰੀਸ਼ੀਅਨ ਪ੍ਰੋਫਾਈਲ, ਇਹਨਾਂ ਨੂੰ ਆਪਾਂ ਜੇ ਕਹਿੰਦੇ ਆ ਕਿ ਇਹ ਘੁੰਮਣ ਫਿਰਨ ਜਾਣਾ ਚਾਹੁੰਦੇ ਨੇ, ਉਹ ਐਮਬੈਸੀ ਨੂੰ ਇਹ ਚੀਜ਼ ਡਾਊਟ ਹੋ ਜਾਏਗਾ ਕਿ ਇਹ ਆਪਣਾ ਨਾਰਮਲ ਦਿਨਚਰਿਆ 'ਚ ਆਪਣਾ ਮਸਾਂ ਗੁਜ਼ਾਰਾ ਕਰ ਰਹੇ ਨੇ, ਇਹ ਕੈਨੇਡਾ ਵਰਗੀ ਕੰਟਰੀ ਨੂੰ ਕਿੱਦਾਂ ਘੁੰਮਣ ਜਾ ਸਕਦੇ ਹੈਗੇ ਆ। ਫਿਰ ਅਸੀਂ ਕੀ ਕਰਦੇ ਹਾਂ, ਅਸੀਂ ਇਸ ਪ੍ਰੋਫਾਈਲ ਦੇ ਰਿਲੇਟਡ ਉੱਥੋਂ ਦੀ ਇਨਵੀਟੇਸ਼ਨ ਮੰਗਾ ਕੇ ਦਿੰਦੇ ਹੈਗੇ ਆ। ਜਿਵੇਂ ਕਿ ਤੁਹਾਡਾ ਕਾਰਪੈਂਟਰ ਦਾ ਕੰਮ ਹੈ ਜਾਂ ਤੁਸੀਂ ਐਗਰੀਕਲਚਰਿਸਟ ਹੋ ਜਾਂ ਕਿਸੇ ਵੀ ਤੁਸੀਂ ਕੰਮ ਨਾਲ ਕਿੱਤੇ ਨਾਲ ਸੰਬੰਧ ਰੱਖਦੇ ਹੋ, ਉਸ ਸੰਬੰਧ ਵਿੱਚ ਉੱਥੋਂ ਤੋਂ ਹੀ ਅਸੀਂ ਜਿਹੜੇ ਆਰਗੇਨਾਈਜ਼ਰ ਆ ਉੱਥੋਂ ਇਨਵੀਟੇਸ਼ਨ ਮੰਗਾਉਂਦੇ ਆ। ਉਹ ਇਨਵੀਟੇਸ਼ਨ ਨਾਲ ਕੀ ਹੁੰਦਾ, ਉਹ ਬੰਦੇ ਦਾ ਪਰਪਸ ਬਦਲ ਜਾਂਦਾ ਬਾਹਰ ਜਾਣ ਦਾ।
ਠੀਕ ਹੈ।
ਇੱਕ ਪਰਪਸ ਸੀਗਾ ਮੈਂ ਘੁੰਮਣ ਫਿਰਨ ਜਾਣਾ, ਹੁਣ ਪਰਪਸ ਆ ਗਿਆ ਕਿ ਮੈਂ ਬਾਹਰ ਆਪਣਾ ਕੰਮਕਾਰ ਜਿਹੜਾ ਮੈਂ ਕਰਦਾ ਉਹਨੂੰ ਹੋਰ ਬਿਹਤਰ ਸਿੱਖਣ ਜਾਣਾ, ਜਿਹਨੂੰ ਆਪਾਂ ਕਹਿੰਦੇ ਸ਼ਾਰਟ ਟਰਮ ਕੋਰਸ ਕਹਿ ਲੈਂਦੇ ਹੈਗੇ ਆ ਕਿ ਆਪਾਂ ਇਹ ਸਿੱਖਣ ਜਾਣਾ ਹੈਗਾ, ਮੈਂ ਹੋਰ ਨੌਲੇਜ ਗੇਨ ਕਰਨ ਜਾਣੀ ਹੈ। ਜਦੋਂ ਐਮਬੈਸੀ ਨੂੰ ਆਪਾਂ ਇਸ ਤਰ੍ਹਾਂ ਰਿਪਰੈਜ਼ੈਂਟ ਕਰਦੇ ਹਾਂ, ਫਿਰ ਭਾਵੇਂ ਨਾਰਮਲ ਪ੍ਰੋਫਾਈਲ ਹੈ, ਚਾਹੇ ਫੰਡ ਵੀ ਘੱਟ ਹੈ, ਇਨਕਮ ਵੀ ਘੱਟ ਹੈ, ਐਮਬੈਸੀ ਲਈ ਮੈਟਰ ਨਹੀਂ ਕਰਦੀ, ਵੀਜ਼ਾ ਆ ਜਾਂਦਾ।
ਐਗਜ਼ਾਮਪਲਸ ਦਿਓ, ਹੁਣ ਤੱਕ ਕਿੰਨਾ ਕਿੰਨਾ ਦੇ ਇਹੋ ਜਿਹੇ ਕਿੱਤੇ ਅੱਜ ਕਿੰਨੇ ਕਿੰਨੇ ਕੁ ਵੀਜ਼ੇ ਤੇ ਕਿੰਨਾ ਕਿੰਨਾ ਦੇ ਲਏ ਤੁਸੀਂ?
ਦੇਖੋ, ਏਸੀ ਮਕੈਨਿਕ ਹੋ ਗਏ, ਕਾਰਪੈਂਟਰ ਹੋ ਗਏ, ਜ਼ਿਆਦਾਤਰ ਮੈਂ ਕਹਿ ਰਿਹਾ।
ਏਸੀ ਮਕੈਨਿਕਸ ਦਾ ਵੀ ਵੀਜ਼ਾ ਹੈ?
ਹਾਂਜੀ, ਜਦੋਂ ਬਿਲਕੁਲ ਜੀ, ਬਿਲਕੁਲ।
ਕੈਨੇਡਾ ਦਾ ਵਿਜ਼ਟਰ ਵੀਜ਼ਾ।
ਕਾਰਪੈਂਟਰ ਜਿਹੜੇ ਹੁੰਦੇ ਨੇ, ਜਿਨ੍ਹਾਂ ਦੀ 500-700 ਰੁਪਏ ਦਿਹਾੜੀ ਹੈਗੀ ਹੈ, ਉਹਨਾਂ ਦੇ ਵੀਜ਼ੇ ਲਿੱਤੇ ਨੇ।
ਫਿਰ ਉਹਨਾਂ ਦੀ ਇਨਕਮ ਕਿਵੇਂ ਸ਼ੋ ਹੁੰਦੀ ਹੈ ਭਾਜੀ ਉਹ? ਕਿਉਂਕਿ
ਮੈਂ ਤੁਹਾਨੂੰ ਦੱਸ ਰਿਹਾ ਨਾ, ਆਪਾਂ ਉਹਨਾਂ ਦਾ ਪਰਪਸ ਹੀ ਚੇਂਜ ਕਰਤਾ। ਆਪਾਂ ਇਹ ਕਿਹਾ ਹੀ ਨਹੀਂ ਕਿ ਤੁਸੀਂ ਘੁੰਮਣ ਫਿਰਨ ਜਾਣਾ ਚਾਹੁੰਦੇ ਹੈਗੇ, ਆਪਾਂ ਕਹਿਤਾ ਕਿ ਆਪਣੇ ਕਿੱਤੇ ਦੇ ਸੰਬੰਧ ਨਾਲ ਉੱਥੇ ਇਨਵੀਟੇਸ਼ਨ ਮੰਗਾ ਕੇ ਦਿੰਦੇ ਆ, ਆਪਣਾ ਕੰਮ ਕਾਰ ਨੂੰ ਬਿਹਤਰ ਕਰਨ ਲਈ, ਹੋਰ ਸੁਧਾਰ ਲਿਆਉਣ ਲਈ, ਨਵੀਂ ਚੀਜ਼ ਸਿੱਖਣ, ਨਵੀਂ ਟੈਕਨੀਕ ਸਿੱਖਣ ਜਾਣਾ ਚਾਹੁੰਦੇ ਨੇ।
ਤੇ ਜਿਹੜੇ ਸਲੂਨਸ ਤੇ ਬੱਚੇ ਕੰਮ ਕਰ ਰਹੇ, ਕੁੜੀਆਂ ਮੁੰਡੇ ਜਿਹੜੇ ਔਰ ਬਹੁਤ ਟ੍ਰੈਂਡ ਹੈ ਅੱਜ ਕੱਲ੍ਹ, ਤੁਸੀਂ ਦੇਖੋਗੇ ਸ਼ਹਿਰਾਂ 'ਚ ਥਾਂ ਥਾਂ ਸਲੂਨਸ ਖੁੱਲ੍ਹ ਗਏ, ਪਰ ਉਹਨਾਂ ਦੀ ਸੈਲਰੀ 10,000, 12,000, 15,000 ਮੈਕਸਿਮਮ ਹੈ।
ਜੀ। ਹਾਂਜੀ ਹਾਂਜੀ ਬਿਲਕੁਲ, ਇੰਨੀ ਕੁ ਹੁੰਦੀ ਹੈ। ਸਾਡੇ ਕੋਲ ਬੜੇ ਸਲੂਨ ਵਾਲਿਆਂ ਦੇ ਵੀਜ਼ੇ ਆਏ ਨੇ, ਕੋਈ 10,000 ਕਮਾਉਂਦਾ ਸੀ, ਕੋਈ 9,000 ਕਮਾਉਂਦਾ ਸੀ, ਕੋਈ 15,000 ਕਮਾਉਂਦਾ ਸੀਗਾ। ਉਹਨਾਂ ਦਾ ਵੀ ਆਪਾਂ ਇਨਵੀਟੇਸ਼ਨ ਬੇਸ ਤੇ ਕੇਸ ਲਗਾਇਆ, ਜਿਹ ਨਾਲ ਜਿਹੜਾ ਰੀਜ਼ਨ ਜਿਹੜਾ ਜੈਨੂਅਨ ਲੱਗਦਾ ਐਮਬੈਸੀ ਨੂੰ, ਤਾਂ ਐਮਬੈਸੀ ਫਿਰ ਵੀਜ਼ਾ ਦੇ ਦਿੰਦੀ ਹੈ।
ਇਸ 'ਚ ਕੋਈ ਝੋਲ ਤਾਂ ਨਹੀਂ ਇਸ ਗੱਲ ਦੇ ਵਿੱਚ, ਕੋਈ ਹਿਡਨ ਗੱਲ ਤਾਂ ਨਹੀਂ ਹੈ?
ਨਹੀਂ ਜੀ ਨਹੀਂ, ਬਿਲਕੁਲ ਕੁਝ ਨਹੀਂ ਹਿਡਨ ਹੈਗਾ। ਬਸ ਤੁਹਾਨੂੰ ਦੱਸਿਆ, ਫਾਈਲਿੰਗ ਕਰਨ ਦਾ ਇੱਕ ਤਰੀਕਾ ਹੁੰਦਾ। ਆਪਾਂ ਨੂੰ ਜਦੋਂ ਹਰ ਕੇਸ ਨੂੰ ਕੀ ਕਰਦੇ ਨੇ ਮਾਰਕੀਟ 'ਚ ਲੋਕ, ਹਰ ਕੇਸ ਨੂੰ ਸੁੱਟੀ ਜਾਂਦੇ ਨੇ ਇੱਕੋ ਤਰੀਕੇ ਨਾਲ। ਹੋਟਲ ਬੁਕਿੰਗ ਕੀਤੀ, ਐਮਬੈਸੀ 'ਚ ਲਗਾਤਾ। ਮੈਂ ਆਹੀ ਤਰੀਕਾ।
ਇਹੀ ਤਰੀਕਾ ਹੈ। ਹੁਣ ਤਾਂ ਸਾਨੂੰ ਵੀ ਸਮਝ ਆ ਗਈ ਇੰਟਰਵਿਊ ਕਰਕੇ ਕਿ ਹੋਟਲ ਬੁਕਿੰਗ ਹੈ ਤੇ ਪਾ ਦਿੰਦੇ, ਜਾਂ ਵੱਧ ਤੋਂ ਵੱਧ ਕੋਈ ਡੰਮੀ ਅੱਗੇ ਹੁੰਦਾ ਸੀਗਾ, ਡੰਮੀ ਬੁਕਿੰਗਸ ਦਿਖਾਤੀਆਂ।
ਹਾਂਜੀ ਹਾਂ, ਜਾਂ ਕੋਈ ਸਪਾਂਸਰ ਫੇਕ ਸਪਾਂਸਰ ਲਗਾਤੀਆਂ, ਕੁਛ ਇੱਦਾਂ ਦਾ ਕਰਤਾ। ਹੁਣ ਤਾਂ ਦੇਖੋ, ਜਿਹੜੇ ਆ ਫੇਕ ਸਪਾਂਸਰ ਲਗਾਉਂਦੇ ਸੀ, ਐਮਬੈਸੀ ਨੇ ਇੰਨੇ ਸਖਤ ਹੈ ਹੁਣ ਉਹ, ਜਿਵੇਂ ਕਿ ਸਪੋਜ਼ ਹਰਪ੍ਰੀਤ ਸਿੰਘ ਨੇ ਸਪਾਂਸਰ ਕੀਤਾ ਇੱਕ ਕੇਸ, ਉਹਨਾਂ ਨੇ ਹਰਪ੍ਰੀਤ ਸਿੰਘ ਦਾ ਨਾਮ ਸਰਚ ਕਰਨਾ ਕਿ ਇਹਦੇ ਨਾਮ ਦੀਆਂ ਕਿੰਨੀਆਂ ਸਪਾਂਸਰਾਂ ਲੱਗ ਚੁੱਕੀਆਂ ਹੋਈਆਂ। ਜੇ ਫੇਕ ਸਪਾਂਸਰ ਜਿਹਦੀ ਵੀ ਲੱਗੀ ਹੋਈ, ਚਾਹੇ ਉਹਦਾ ਵੀਜ਼ਾ ਆ ਵੀ ਗਿਆ ਨਾ, ਤਾਂ ਵੀ ਉਹਦਾ ਵੀਜ਼ਾ ਇਨਵੈਲਿਡ ਹੋ ਜਾਂਦਾ।
ਅੱਛਾ,
ਸਟਿੱਕਰ ਲੱਗਣ ਤੋਂ ਬਾਅਦ ਵੀ ਅਗਰ ਕੈਨੇਡਾ ਵੀ ਪਹੁੰਚ ਗਿਆ, ਤਾਂ ਵੀ ਉਹਨਾਂ ਦਾ ਵੀਜ਼ਾ ਪਿੱਛੋਂ ਉਹਨਾਂ ਨੇ ਇਨਵੈਲਿਡ ਕਰ ਮੋੜ ਦਿੰਦੇ ਨੇ।
ਏਅਰਪੋਰਟ ਤੋਂ ਮੋੜ ਸਕਦੇ ਹੋ।
ਬੜੇ ਲੋਕ ਏਅਰਪੋਰਟ ਤੋਂ ਆਉਂਦੇ ਪਏ ਨੇ ਵਾਪਸ, ਚੜ੍ਹਨ ਨਹੀਂ ਦੇ ਰਹੇ। ਜਿੰਨੇ ਵੀ ਫੇਕ ਡਾਕੂਮੈਂਟਸ ਲਗਾ ਕੇ ਗਏ ਨੇ, ਐਮਬੈਸੀ ਚੜ੍ਹਨ ਨਹੀਂ ਦੇ ਰਹੀ ਉਹਨਾਂ ਨੂੰ।
ਤੁਸੀਂ ਕਿਵੇਂ ਮੇਕ ਸ਼ੋਰ ਕਰਦੇ ਹੋ ਇਹ ਗੱਲ ਵੀ ਤੁਹਾਡਾ ਵੀਜ਼ਾ ਜਿਹੜਾ ਉਹ ਨਹੀਂ ਵਾਪਸ ਉੱਥੋਂ ਡਿਪੋਰਟ ਹੋਊਗਾ?
ਕਿਸੇ ਦੇਖੋ, ਡਿਪੋਰਟ ਕਲਾਇੰਟ ਅਗਰ ਕੋਈ ਗਲਤੀ ਕਰੇ, ਸਪੋਜ਼ ਕਈ ਵਾਰ ਉਹਨਾਂ ਨੂੰ ਜਿਹੜੇ immigration ਵਾਲੇ ਹੁੰਦੇ ਨੇ, ਉਹਨਾਂ ਨੂੰ ਰਾਈਟ ਹੁੰਦੇ ਆ, ਉਹ ਕਿਸੇ ਤੋਂ ਵੀ ਕੁਛ ਨਹੀਂ ਕਰ ਸਕਦੇ ਨੇ। ਜੇ ਕਲਾਇੰਟ ਜੈਨੂਇਨ ਹੁੰਦਾ, ਪਹਿਲੀ ਗੱਲ ਤਾਂ ਉਹ ਘਬਰਾਉਂਦਾ ਨਹੀਂ। ਜਿਹੜਾ ਕਈ ਵਾਰ ਡਰ ਜਾਂਦਾ ਜਾਂ ਜਵਾਬ ਨਹੀਂ ਦੇ ਪਾਉਂਦਾ ਬਈ ਤੁਸੀਂ ਕੈਨੇਡਾ 'ਚ ਕਿਹੜੀ ਸਿਟੀ ਜਾ ਰਹੇ ਹੋ, ਕਿੰਨੇ ਦਿਨਾਂ ਵਾਸਤੇ ਜਾ ਰਹੇ ਹੋ, ਉਹ ਡਰ ਜਾਂਦੇ ਨੇ। ਅਗਰ ਉਹ ਡਰ ਗਏ ਤੇ ਫਿਰ ਉਹ ਡਿਪੋਰਟ ਹੋ ਸਕਦੇ ਨੇ, ਪਰ ਵੀਜ਼ਾ ਨਹੀਂ ਹੋ ਕਿ ਇਨਵੈਲਿਡ ਨਹੀਂ ਹੁੰਦਾ, ਵੀਜ਼ਾ ਜੈਨੂਇਨ ਹੁੰਦਾ
ਪਰ ਉੱਥੇ ਡਿਮਾਂਡ ਹੈਗੀ ਹੈ ਲੱਕੜ ਦੇ ਮਿਸਤਰੀ ਦੀ, ਪਲੰਬਰ ਦੀ, ਸਲੂਨ 'ਚ ਕੰਮ ਕਰਨ ਵਾਲਿਆਂ ਦੀ, ਉੱਥੇ ਕੈਨੇਡਾ ਦੀ ਡਿਮਾਂਡ ਹੈਗੀ ਹੈ?
ਜੀ। ਤੁਸੀਂ ਇਹ ਸੁਣਿਆ ਹੋਵੇਗਾ ਕਿ ਜਿਹੜੇ ਸਟੂਡੈਂਟ ਜਾਂਦੇ ਨੇ ਉੱਥੇ ਉਹਨਾਂ ਨੂੰ ਕੰਮ ਨਹੀਂ ਮਿਲਦਾ ਪਿਆ, ਬੜੇ ਪਰੇਸ਼ਾਨ ਨੇ।
ਬਿਲਕੁਲ, ਹਾਂ।
ਇਸ ਟਾਈਮ ਕੈਨੇਡਾ ਦੇ ਵਿੱਚ ਜਿਹੜਾ ਪੜ੍ਹਿਆ ਲਿਖਿਆ ਨਾ, ਉਹਦੇ ਵਾਸਤੇ ਮੁਸ਼ਕਲਾਂ ਜ਼ਿਆਦਾ ਨੇ ਕੰਮ ਲੱਭਣ 'ਚ, ਪਰ ਜਿਹੜਾ ਸਕਿਲਡ ਵਰਕਰ ਹੈ, ਜਿਹੜਾ ਮਤਲਬ ਇਸ ਕੈਟਾਗਰੀ ਨੂੰ ਆ ਜਾਂਦਾ, ਮਿਹਨਤ ਕਰਨਾ ਚਾਹੁੰਦਾ, ਇਹਨਾਂ ਦੀ ਤਾਂ ਬਹੁਤ ਡਿਮਾਂਡ ਹੈ। ਇਹ ਤਾਂ ਬਹੁਤ ਸਮਝੋ ਉੱਥੇ ਜਾ ਕੇ ਇਹਨਾਂ ਦੀ ਚਾਂਦੀ ਹੈ।
ਸਭ ਤੋਂ ਜ਼ਿਆਦਾ ਪੈਸਾ ਇਹ ਕਮਾ ਰਹੇ।
ਆਰਾਮ ਨਾਲ 2 ਲੱਖ 3 ਲੱਖ ਈਜ਼ੀਲੀ ਕਮਾ ਲੈਂਦੇ ਨੇ ਇਹ।
ਇਹ ਨਾ ਬੜਾ ਡਿਬੇਟੇਬਲ ਜਿਹੀ ਗੱਲ ਹੋ ਜਾਂਦੀ ਹੈ। ਇੱਕ ਬੜੇ ਨਾਮੀ ਏਜੰਟ ਨੇ ਕਹਿਤਾ ਜੀ ਆਸਟ੍ਰੇਲੀਆ ਜਾ ਕੇ ਨਾ 10 ਲੱਖ ਕਮਾਉਂਦੇ, 8 ਲੱਖ ਕਮਾਉਂਦੇ ਆ। ਮੈਂ ਪਿੱਛੇ ਜੇ ਆਸਟ੍ਰੇਲੀਆ ਗਿਆ, ਲੋਕਾਂ ਨੇ ਘੇਰ ਲਿਆ, ਕਹਿੰਦੇ ਦਿਖਾਓ ਕਿੱਥੇ 10 ਲੱਖ ਕਮਾਇਆ ਜਾਂਦਾ।
ਦੇਖੋ, ਇੰਨਾ ਤਾਂ ਨਹੀਂ, ਬਾਕੀ ਬੰਦੇ ਦੀ ਮਿਹਨਤ ਤੇ ਡਿਪੈਂਡ ਹੈ। ਦੇਖੋ, ਜਿਹੜੇ ਉੱਥੇ ਜਾ ਕੇ ਟਰੱਕ ਚਲਾਉਂਦੇ ਨੇ, ਉਹ ਕਾਫੀ ਅੱਛਾ ਕਮਾ ਰਹੇ।
ਡਰਾਈਵਰਸ ਦਾ ਵੀ ਆ ਜਾਂਦਾ ਵੀਜ਼ਾ।
ਡਰਾਈਵਰਸ ਦਾ ਵੀਜ਼ਾ ਆ ਜਾਂਦਾ ਹੈਗਾ
ਤੇ ਭਾਜੀ ਇਹਦੀ ਕੋਈ ਐਕਸਪੀਰੀਅੰਸ, ਜਿਵੇਂ ਜ਼ਿਆਦਾਤਰ ਲੋਕ ਤਾਂ ਸਾਡੇ ਕੀ ਕਰ ਰਹੇ ਆ, ਘਰਾਂ 'ਚ ਕੰਮ ਕਰ ਰਹੇ ਆ, ਜਾਂ ਜਿਹੜੇ ਸਲੂਨਸ ਜਿਨ੍ਹਾਂ ਦੀ ਕੋਈ ਕੰਪਨੀ ਨਹੀਂ ਬਣੀ, ਕੋਈ ਉਹ ਟੈਕਸ ਨਹੀਂ ਪੇ ਕਰਦੇ, ਫਿਰ ਉਹਨਾਂ ਦਾ ਬੈਕਗ੍ਰਾਉਂਡ ਕਿਵੇਂ ਉਹ ਆਪਦਾ ਸ਼ੋਅ ਕਰਨਗੇ ਕਿ ਅਸੀਂ ਵਾਕਈ ਇਹ ਕੰਮ ਜਾਣਦੇ ਹਾਂ?
ਜੀ। ਜੀ। ਦੇਖੋ, ਹਰ ਕੋਈ ਵੀ ਪ੍ਰੋਫਾਈਲ ਕੰਪਲੀਟ ਨਹੀਂ ਹੁੰਦੀ। ਸਾਡਾ ਕੰਸਲਟੈਂਟ ਦਾ ਕੰਮ ਕੀ ਹੈ ਕਿ ਸਾਡੇ ਕੋਲ ਜਿਹੜਾ ਕਲਾਇੰਟ ਆ ਰਿਹਾ, ਆਪਾਂ ਉਹਨੂੰ ਰਾਈਟ ਗਾਈਡ ਕਰੀਏ ਕਿ ਤੁਹਾਡੀ ਪ੍ਰੋਫਾਈਲ 'ਚ ਕਿਸ ਚੀਜ਼ ਦੀ ਕਮੀ ਹੈ ਤੇ ਤੁਸੀਂ ਇਹਨੂੰ ਮੇਨਟੇਨ ਕਰਨਾ ਹੈ, ਔਰ ਫਿਰ ਦੱਸਾਂਗੇ ਕਿਸ ਤਰ੍ਹਾਂ ਮੇਨਟੇਨ ਕਰਨਾ ਹੈ। ਹੁਣ ਜੇ ਅਗਲਾ ਰਿਟਰਨ ਹੀ ਭਰ ਰਿਹਾ ਤਾਂ ਬਹੁਤ ਕੋਈ ਵੀ ਰਿਟਰਨ ਭਰ ਸਕਦਾ। ਉਹਨੂੰ ਆਪਾਂ ਗਾਈਡ ਕਰੀਦਾ, ਆਪਣੇ ਸੀਏ ਕੋਲ ਜਾ, ਰਿਟਰਨ ਭਰਵਾ, ਜੇ 3-4 ਮਹੀਨੇ ਵਾਸਤੇ ਆਪਣੇ ਅਕਾਊਂਟ 'ਚ ਫੰਡ ਰੱਖ, ਇਹ ਨਹੀਂ ਕਿ ਤੂੰ ਲੇਟੈਸਟ ਲਗਾਵਾਂਗੇ ਤੇ ਥੋੜਾ ਚੈਲੰਜਿੰਗ ਮੁਸ਼ਕਲ ਹੋ ਜਾਂਦਾ ਹੈਗਾ, ਤੇ ਕਈ ਵਾਰ 2-3 ਮਹੀਨੇ ਲੱਗ ਜਾਂਦੇ ਨੇ ਕਲਾਇੰਟ ਦੀ ਪ੍ਰੋਫਾਈਲ ਨੂੰ।
ਅੱਛਾ, ਲੰਬਾ ਚੱਲ ਜਾ ਸਕਦਾ ਪ੍ਰੋਸੈਸ।
ਹਾਂ, ਬਿਲਕੁਲ ਪੇਸ਼ੈਂਸ
ਇਹ ਪੇਸ਼ੈਂਸ ਰੱਖਣੀ ਵੀ ਜ਼ਰੂਰੀ ਹੈ ਨਾ, ਕਈ ਵਾਰੀ ਕਾਹਲਾ ਪੈ ਜਾਂਦਾ ਬੰਦਾ ਕਿ ਮੈਂ ਆਇਆ, ਮੇਰਾ ਹੋਰ 6 ਮਹੀਨੇ ਜਾਂ 3 ਮਹੀਨੇ ਨੂੰ ਵੀਜ਼ਾ ਚਾਹੀਦਾ ਹੀ ਚਾਹੀਦਾ ਮੈਨੂੰ ਹੱਥ ਤੇ।
ਜੀ। ਸਰ, ਅੱਜ ਦੇ ਟਾਈਮ 'ਚ ਨਾ ਲੋਕਾਂ ਕੋਲ ਪੇਸ਼ੈਂਸ ਹੀ ਨਹੀਂ ਹੈਗਾ। ਬੜੀ ਮੈਂ ਕਹਿੰਦਾ ਅੱਜ ਫਾਈਲ ਲਗਾ ਕੇ ਜਾਂਦੇ ਨੇ, 2 ਦਿਨਾਂ ਬਾਅਦ ਫੋਨ ਤੇ ਫੋਨ ਸ਼ੁਰੂ ਹੋ ਜਾਂਦਾ, ਹਾਂਜੀ ਆ ਗਿਆ ਵੀਜ਼ਾ ਸਾਡਾ, ਆ ਗਿਆ ਵੀਜ਼ਾ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਤੁਸੀਂ ਪੇਸ਼ੈਂਸ ਰੱਖੋ, ਅੱਜ ਕੀਤੀ ਤੁਹਾਡੀ ਥੋੜੀ ਵੀ ਜਲਦਬਾਜ਼ੀ ਤੁਹਾਡਾ ਮਤਲਬ ਤੁਹਾਡਾ ਵੀਜ਼ਾ ਜਿਹੜਾ ਰਿਜੈਕਟ ਕਰਾ ਸਕਦੀ ਹੈ। ਜੇ ਤੁਸੀਂ ਥੋੜਾ ਜਿਹਾ ਪੇਸ਼ੈਂਸ ਰੱਖ ਲੈਂਦੇ ਹੈਗੇ ਹੋ ਤੇ ਉਹੀ ਤੁਹਾਡਾ ਪੇਸ਼ੈਂਸ ਤੁਹਾਡਾ ਜਿਹੜਾ ਵੀਜ਼ਾ ਤੁਹਾਨੂੰ ਲਗਵਾ ਦੇਗੀ।
ਤੁਸੀਂ ਇਹਦੇ ਚ ਏਜ ਗਰੁੱਪ ਕਿੰਨਾ ਹੋਵੇ? ਮਤਲਬ 18 19 ਸਾਲ ਵਾਲਾ ਜਿਹੜਾ ਕੋਈ ਸਟੂਡੈਂਟ ਜਾਣਾ ਚਾਹੁੰਦਾ ਸੀਗਾ, ਕੀ ਉਹਦੇ ਲਈ ਵੀ ਇੱਕ ਥਾਟ ਹੈ ਕਿ ਤੂੰ ਸਟੂਡੈਂਟ ਦੀ ਬਜਾਏ ਤੂੰ ਇਸ ਤਰੀਕੇ ਨਾਲ ਚਲਾ ਜਾ, ਉੱਥੇ ਜਾ ਕੇ ਕਨਵਰਟ ਹੋ ਜੀ, ਕਿਉਂਕਿ ਅਲਟੀਮੇਟਲੀ ਤਾਂ ਕੈਨੇਡਾ ਜਾਣਾ ਹੀ ਪੰਜਾਬੀਆਂ ਦਾ ਇੱਕ ਟੀਚਾ ਹੈ।
ਜੀ ਬਿਲਕੁਲ। ਬਹੁਤ ਸਾਰੇ ਕੇਸ ਇਦਾਂ ਦੇ ਨੇ ਜਿਹੜੇ ਸਟੂਡੈਂਟ ਉਹਨਾਂ ਦੇ ਵੀਜ਼ੇ ਆਏ ਨੇ, ਉਹ ਇੰਨੇ ਖੁਸ਼ ਨੇ ਕਿ ਤੁਸੀਂ ਸਟੱਡੀ, ਹੁਣ ਦੇਖੋ ਸਟੱਡੀ ਵੀਜ਼ਾ ਇੰਨਾ ਮਹਿੰਗਾ ਵੀ ਹੋ ਗਿਆ, ਹੁਣ ਕੈਨੇਡਾ ਦਾ 27-28 ਲੱਖ ਰੁਪਏ ਸਟੱਡੀ ਵੀਜ਼ਾ ਤੇ ਖਰਚਾ ਆ ਰਿਹਾ।
ਹਾਂ,
ਤੇ ਸਾਡੇ ਕੋਲ ਬੜੇ, ਹੁਣ ਹਰ ਬੰਦਾ ਅਪਰੋਚ ਨਹੀਂ ਕਰ ਸਕਦਾ ਇੰਨੇ ਪੈਸਿਆਂ ਨੂੰ। ਸਾਡੇ ਕੋਲ ਆਉਂਦੇ ਨੇ ਯੰਗਸਟਰ ਮੁੰਡੇ ਆਉਂਦੇ ਨੇ, ਕੋਈ ਕੰਮ ਕਾਰ ਨਹੀਂ ਕਰਦੇ ਹੁੰਦੇ, ਬਟ ਆਪਾਂ ਉਹਨਾਂ ਨੂੰ ਕੱਲਿਆਂ ਦੀ ਫਾਈਲ ਨਹੀਂ ਲਗਾਈ ਦੀ। ਜੇ ਆਪਾਂ ਜਿਵੇਂ ਸਪੋਜ਼ ਇੱਕ ਬੱਚਾ ਪੜ੍ਹ ਰਿਹਾ ਜਾਂ ਪੜ੍ਹਾਈ ਕਰ ਚੁੱਕਾ ਹੋਇਆ, ਕੋਈ ਆਮਦਨ ਦਾ ਸੋਰਸ ਨਹੀਂ, ਉਹਦੀ ਫਾਈਲ ਲਗਾਵਾਂਗੇ ਵੀਜ਼ਾ ਨਹੀਂ ਆਏਗਾ। ਆਪਾਂ ਉਹਦੀ ਡਿਪੈਂਡੈਂਟ ਦੇ ਨਾਲ ਫਾਈਲ ਲਗਾਈ ਦੀ ਹੈ, ਜਾਂ ਉਹਦੀ ਮਦਰ ਦੇ ਨਾਲ ਜਾਂ ਉਹਦੇ ਫਾਦਰ ਦੇ ਨਾਲ, ਉਹਨਾਂ ਦਾ ਜੋ ਵੀ ਇਨਕਮ ਸੋਰਸ ਹੈ ਉਹ ਆਪਾਂ ਉਹਦੇ ਵਿੱਚ NOC ਲਗਾਈ ਦੀ ਕਿ ਬੇਟੇ ਨੂੰ ਸਪੋਰਟ ਕਰ ਰਹੇ ਨੇ, ਆਪਣੇ ਨਾਲ ਘੁਮਾਉਣ ਫਿਰਾਉਣ ਦੇ ਲੈ ਕੇ ਜਾ ਰਹੇ ਆ।
ਅੱਛਾ,
ਈਜ਼ੀਲੀ ਵੀਜ਼ਾ ਫਿਰ ਆ ਜਾਂਦਾ ਬੱਚੇ ਦਾ, ਬੱਚਾ ਵੀ ਉੱਥੇ ਜਾ ਕੇ ਆਪਣਾ ਸਟੱਡੀ ਵੀਜ਼ਾ 'ਚ ਕਨਵਰਟ ਕਰਾ ਲੈਂਦਾ, ਔਰ ਉੱਥੇ ਜਾ ਕੇ ਜਦੋਂ ਸਟੱਡੀ ਵੀਜ਼ਾ 'ਚ ਆਪਾਂ ਕਨਵਰਟ ਕਰਾਉਂਦੇ ਸਾਡਾ ਅੱਧਾ ਖਰਚਾ ਰਹਿ ਜਾਂਦਾ।
ਜਿਹੜਾ ਮਦਰ ਸਨ ਕਹਿ ਕੇ ਪ੍ਰਮੋਟ ਕੀਤਾ ਇੰਡਸਟਰੀ ਨੇ, ਪੂਰੀ ਫੈਮਿਲੀ ਦਾ ਵੀਜ਼ਾ ਨਹੀਂ ਆਉਂਦਾ?
ਜੀ। ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸਿਆ ਨਾ, ਹਰ ਪ੍ਰੋਫਾਈਲ ਵੱਖਰੀ ਹੈਗੀ ਹੈ। ਅਸੀਂ ਵੀ ਮਦਰ ਸਨ ਦੇ ਬਹੁਤ ਵੀਜ਼ੇ ਲਏ ਨੇ, ਲੇਟੈਸਟ ਹੁਣ ਫਾਦਰ ਤੇ ਬੇਟੇ ਦਾ ਵੀ ਵੀਜ਼ਾ ਆਇਆ ਹੈਗਾ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਕਿ ਅੰਬੈਸੀ ਨੇ ਸਿੰਗਲ ਨੂੰ ਵੀਜ਼ਾ ਨਹੀਂ ਦੇਣਾ ਜਾਂ ਫੈਮਿਲੀ ਨੂੰ ਵੀਜ਼ਾ ਦੇਣਾ ਜਾਂ ਮਦਰ ਸਨ ਨੂੰ ਦੇਣਾ।
ਮਤਲਬ ਇੰਡਸਟਰੀ ਨੇ ਆਪਦੇ ਵੱਲੋਂ ਹੀ ਬਣਾ ਲਈ ਇਹ ਟਰਮ ਹੀ ਆਪ ਬਣਾ ਲਈ ਮਦਰ ਸਨ ਵਾਲੀ ਟਰਮ।
ਆਪਣੇ ਵੱਲੋਂ ਜੀ ਜੀ ਜੀ, ਸਾਡੇ ਕੋਲ ਵੀ ਆਉਂਦੇ ਨੇ ਕਲਾਇੰਟਸ, ਅਸੀਂ ਮਦਰ ਸਨ ਸਾਡਾ ਅਪਲਾਈ ਕਰੋ, ਪੂਰੀ ਫੈਮਿਲੀ ਦਾ ਨਹੀਂ ਕਰਨਾ। ਅਸੀਂ ਦੇਖਦੇ ਹਾਂ ਕਿ ਤੁਸੀਂ ਅਗਰ ਐਲੀਜੀਬਲ ਹੋ, ਸਾਰੀ ਫੈਮਿਲੀ ਦਾ ਵੀਜ਼ਾ ਵੀ ਲੱਗ ਸਕਦਾ। ਦੇਖੋ ਬੇਸਿਕਲੀ ਅਗਰ ਅਸੀਂ ਸ਼ਿਮਲੇ ਵੀ ਘੁੰਮਣ ਜਾਣਾ ਨਾ ਤੇ ਪੂਰੀ ਫੈਮਿਲੀ ਨਾਲ ਜਾਵਾਂਗੇ। ਕਦੀ ਸੁਣਿਆ ਮਾਂ ਪੁੱਤ ਗਿਆ ਸ਼ਿਮਲੇ ਭੇਜਿਆ ਹੋਵੇ? ਚਲੋ ਕਈ ਰੇਅਰ ਕੇਸ 'ਚ ਭੇਜ ਦਿੰਦੇ ਹੋਣ।
ਹਾਂ,
ਕੈਨੇਡਾ ਕਿਉਂ ਫਿਰ?
ਇਹ ਦੇਖਣਾ ਪੈਂਦਾ ਹੈ ਕਿ ਤੁਹਾਡੀ ITR returns ਕੀ ਹੈ, ਤੁਹਾਡਾ ਬੈਂਕ ਬੈਲੈਂਸ ਕਿੰਨਾ ਬੋਲਦਾ ਹੈ, ਉਸ ਅਕੋਰਡਿੰਗਲੀ ਆਪਾਂ ਸੁਜੈਸਟ ਕਰਦੇ ਹਾਂ।
ਨਹੀਂ, ਪਰ ਇਸ਼ਪ੍ਰੀਤ ਜੀ, ਜੇ ਵੀਜ਼ੇ ਰਿਫਿਊਜ਼ ਹੋਏ ਹੋਣੇ ਆ ਪੂਰੀ ਫੈਮਿਲੀ ਦੇ, ਤਾਂ ਹੀ ਕਿਸੇ ਨੇ ਇਹ ਸੋਚਿਆ ਵੀ ਐ ਮਦਰ ਤੇ ਸਨ ਦਾ ਲਾ ਦਿੰਨੇ ਆ, ਉਹਦੇ ਚ ਸਕਸੈਸ ਰੇਟ ਆਇਆ ਹੋਣਾ, ਤਾਂ ਕੰਮ ਇਧਰ ਨੂੰ ਤੁਰ ਪਿਆ ਇੰਡਸਟਰੀ ਦਾ।
ਦੇਖੋ ਸਰ, ਇਦਾਂ ਹੁੰਦਾ ਹੈ ਕਿ ਆਪਾਂ ਨਾ ਮਾਰਕੀਟ ਜੋ ਸੁਣਨਾ ਚਾਹੁੰਦੀ ਹੈ ਨਾ, ਆਪਾਂ ਜਦੋਂ ਕਲਾਇੰਟ ਹੈ ਸਪੋਜ਼ ਜੋ ਸੁਣਨਾ ਚਾਹੁੰਦਾ, ਆਪਾਂ ਨੂੰ ਜਦੋਂ ਸੁਣਾ ਦਿੰਨੇ ਆ, ਉਹ ਹੈਪੀ ਖੁਸ਼ ਹੋ ਜਾਂਦਾ। ਮੇਰੇ ਕੋਲ ਕਲਾਇੰਟ ਆ ਕੇ ਕਹੇਗਾ ਮੈਂ ਪੂਰੀ ਫੈਮਿਲੀ ਨਾ ਰਿਫਿਊਜ਼ ਹੋ ਜਾਏਗੀ, ਅੰਬੈਸੀ ਕਹੇਗੀ ਤੁਹਾਡਾ ਵਾਪਸ ਆਉਣ ਦਾ ਰੀਜ਼ਨ ਕੀ ਹੈ, ਤੁਸੀਂ ਤਾਂ ਪੂਰੀ ਫੈਮਿਲੀ ਜਾ ਰਹੇ ਹੋ। ਮੈਂ ਜੇ ਕਹਾਂਗਾ ਨਹੀਂ ਇਦਾਂ ਦਾ ਕੁਝ ਨਹੀਂ ਹੁੰਦਾ, ਉਹ ਚਿੜ ਜਾਏਗਾ ਕਲਾਇੰਟ, ਉਹ ਕਹੇਗਾ ਨਹੀਂ ਨਹੀਂ ਨਹੀਂ, ਤੁਹਾਨੂੰ ਨੌਲੇਜ ਨਹੀਂ ਹੈਗੀ, ਮਦਰ ਸਨ ਦਾ ਹੀ ਹੋਣਾ ਲੱਗਣਾ ਚਾਹੀਦਾ ਪਿੱਛੇ।
ਅੱਛਾ, ਕਲਾਇੰਟ ਆਪ ਆ ਕੇ ਮੱਤਾਂ ਦੇਣ ਲੱਗ ਜਾਂਦਾ।
ਬਿਲਕੁਲ।
ਨਹੀਂ, ਪਰ ਇਹ ਵੈਲਿਡ ਸਵਾਲ ਹੈ ਅਗਲੇ ਦਾ ਵੀ ਜੇ ਐਮਬੈਸੀ 'ਚ ਸਾਰੀ ਫੈਮਿਲੀ ਪਾਈ, ਅਗਲੇ ਕਹਿਣਗੇ ਕਿ ਤੁਸੀਂ ਵਾਪਸ ਹੀ ਨਹੀਂ ਆਓਗੇ ਇੱਥੇ।
ਦੇਖੋ, ਵਾਪਸ ਆਉਣ ਦਾ ਖਾਲੀ ਇਹ ਰੀਜ਼ਨ ਨਹੀਂ ਹੁੰਦਾ ਕਿ ਪੂਰੀ ਫੈਮਿਲੀ ਜਾ ਰਹੀ ਹੈ ਤੇ ਵਾਪਸ ਨਹੀਂ ਆਏਗੀ। ਵਾਪਸ ਆਉਣ ਦਾ ਰੀਜ਼ਨ ਪ੍ਰਾਪਰਟੀਆਂ ਦਿਖਾਈ ਜਾਂਦੀ, ਕੰਮਕਾਰ ਦਿਖਾਇਆ ਜਾਂਦਾ ਹੈਗਾ, ਤੁਹਾਡੀ ਪ੍ਰੋਫਾਈਲ ਕੀ ਹੈ, ਸਾਰਾ ਕੁਝ ਮੈਟਰ ਕਰਦਾ। ਹੁਣ ਤੁਹਾਡੇ ਖਿਆਲ ਨਾਲ ਕਿ ਫੈਮਲੀਆਂ ਦੇ ਵੀਜ਼ੇ ਨਹੀਂ ਆਉਂਦੇ? ਪੂਰੀ ਪੂਰੀ ਫੈਮਿਲੀ ਜਾਂਦੀ ਹੈ ਯੂਰਪ ਟ੍ਰਿਪ ਤੇ, ਕੈਨੇਡਾ ਜਾਂਦੀ ਹੈਗੀ ਹੈ, USA ਜਾਂਦੀ ਹੈਗੀ ਹੈ। ਇੱਦਾਂ ਦਾ ਕੁਝ ਨਹੀਂ, ਇਹ ਸਾਡੇ ਮਿੱਥ ਹੈ, ਏਜੰਟਾਂ ਦੇ ਬਣਾਏ ਹੋਏ ਮਿੱਥ ਹੈ। ਜੇ ਆਪਾਂ ਉਹ ਸਭ ਇਹ ਡਰਾਮਾ ਨਹੀਂ ਕਰਨਗੇ ਨਾ, ਕੋਈ ਵੀ ਉਹਨਾਂ ਕੋਲ ਜਾ ਕੇ ਫਾਈਲ ਨਹੀਂ ਲਗਾਏਗਾ।
ਪਰ ਸਪੈਸੀਫਿਕਲੀ ਮੈਂ ਕੈਨੇਡਾ ਦਾ ਜ਼ਿਕਰ ਕਰ ਰਿਹਾ, ਠੀਕ ਹੈ, ਯੂਰਪ ਦਾ ਸ਼ੈਨਗਨ ਵੀਜ਼ਾ ਆ ਜਾਂਦਾ ਹੋਣਾ ਹੈ ਜਾਂ US ਦਾ ਮੈਨੂੰ ਨਹੀਂ ਪਤਾ ਆਉਂਦਾ ਕਿ ਨਹੀਂ ਆਉਂਦਾ, ਪਰ ਕੈਨੇਡਾ ਦਾ ਕਿਉਂਕਿ ਅਸੀਂ ਚਾਹੁੰਦੇ ਹੀ ਆ ਪੂਰੀ ਦੀ ਪੂਰੀ ਫੈਮਿਲੀ ਕੈਨੇਡਾ, ਔਰ ਬਹੁਤ ਲੋਕਾਂ ਦਾ ਇਹ ਥਾਟ ਹੈ ਵੀ ਉਹ ਵਾਪਸ ਨਾ ਆਉਣ।
ਜੀ ਦੇਖੋ, Canada is not a tourist country. Tourist country ਹੈਗੀ ਯੂਰਪ, ਸ਼ੈਨਗਨ ਜਿਹਨੂੰ ਕਹਿੰਦੇ ਨੇ। ਜੇ ਆਪਾਂ ਘੁੰਮਣ ਫਿਰਨ ਦੇ ਲਈ ਜਾਣਾ, ਆਪਾਂ ਕੈਨੇਡਾ ਫਾਈਲ ਲਗਾਉਂਦੇ ਆ, ਅੰਬੈਸੀ ਇਹ ਵੀ ਸਵਾਲ ਕਰ ਲੈਂਦੀ ਹੈ ਬਈ ਤੁਸੀਂ ਇੰਨੀਆਂ ਸੋਹਣੀਆਂ ਕੰਟਰੀਆਂ ਤੋਂ ਪਹਿਲਾਂ ਘੁੰਮ ਕੇ ਆ ਜਾਓ, ਕੈਨੇਡਾ 'ਚ ਤਾਂ ਘੁੰਮਣ ਵਾਲਾ ਕੁਛ ਹੈ ਹੀ ਨਹੀਂ। ਕੈਨੇਡਾ ਸੋਸ਼ਲ ਕੰਟਰੀ ਹੈ।
ਤਾਂ ਟਰੈਵਲ ਹਿਸਟਰੀ ਵੀ ਮੈਟਰ ਕਰਦੀ ਹੈ?
ਕੁਝ ਕੇਸਾਂ 'ਚ ਟਰੈਵਲ ਹਿਸਟਰੀ ਮੈਟਰ ਕਰਦੀ ਹੈ, ਅਦਰਵਾਈਜ਼ ਅਸੀਂ ਫਰੈਸ਼ ਪਾਸਪੋਰਟ ਤੇ ਵੀਜ਼ੇ ਲਏ ਹੋਏ ਨੇ। ਜਦੋਂ ਮੈਂ ਕਹਿੰਦਾ ਕਿ ਮੈਂ ਜਾਣਾ ਹੀ ਕੈਨੇਡਾ ਹੈ, ਹਨਾ, ਤੇ ਮੈਂ ਯੂਰਪ ਜਾ ਕੇ ਆਪਣੇ ਪੈਸੇ ਕਿਉਂ ਖਰਾਬ ਕਰਕੇ ਆਵਾਂ? ਟਰੈਵਲ ਹਿਸਟਰੀ ਕੋਈ ਮੈਂ ਬਿਲਕੁਲ ਮੈਂ ਕੁਝ ਕੇਸਾਂ 'ਚ ਮੈਟਰ।
ਇਹ ਆਮ ਧਾਰਨਾ ਹੈ ਨਾ ਇਸ਼ਪ੍ਰੀਤ ਜੀ, ਆਮ ਤੌਰ ਤੇ ਕਿਹਾ ਜਾਂਦਾ ਹੈ ਵੀ ਦੁਬਈ ਤੇ ਮਲੇਸ਼ੀਆ ਤੋਂ ਸ਼ੁਰੂ ਹੋ ਜਾਓ, ਫਿਰ ਯੂਕੇ ਦਾ ਵੀਜ਼ਾ ਪਾਓ, ਯੂਕੇ ਆ ਜਾਂਦਾ, ਫਿਰ ਸ਼ੈਨਗਨ, ਘੁੰਮ ਫਿਰ ਕੇ 6 ਮਹੀਨੇ 8 ਮਹੀਨੇ ਸਿੰਗਾਪੁਰ, ਟਰੈਵਲ ਹਿਸਟਰੀ ਬਣਾਓ, ਫਿਰ ਏਜੰਟਸ ਕਹਿੰਦੇ ਕਿ ਫਿਰ ਤੁਹਾਡਾ ਲਾਵਾਂਗੇ ਅਸੀਂ।
ਹਾਂਜੀ। ਦੇਖੋ, ਜੇ ਤੁਹਾਨੂੰ ਤੇ ਮੈਨੂੰ ਪਤਾ ਹੈ ਕਿ ਇੱਦਾਂ ਵੀਜ਼ਾ ਆ ਜਾਂਦਾ ਹੈ, ਤੇ ਐਮਬੈਸੀ ਨੂੰ ਵੀ ਤਾਂ ਪਤਾ ਹੀ ਹੋਏਗਾ ਕਿ ਇਹ ਸਭ ਡਰਾਮੇ ਕਰ ਰਹੇ ਨੇ। ਜਿਹੜਾ ਇੱਕ ਜੈਨੂਅਨ ਟੂਰਿਸਟ ਹੈ ਨਾ, ਜੇ ਤੁਸੀਂ ਕਹਿੰਦੇ 6 ਮਹੀਨੇ 4 ਕੰਟਰੀਆਂ ਘੁੰਮ ਕੇ ਆ ਗਏ, ਉਹ ਐਡਾ ਵਿਹਲਾ ਹੈ, ਇੰਨੇ ਲੱਖਾਂ ਰੁਪਏ ਖਰਚ ਕੇ ਗਿਆ, ਉਹ ਜੈਨੂਅਨ ਟੂਰਿਸਟ ਨਹੀਂ ਹੈਗਾ। ਏਜੰਟ ਕੀ ਕਰਦਾ ਹੈ? ਇੱਕ ਦਿਨ ਸਿੰਗਾਪੁਰ ਘੁਮਾਤਾ, ਇੱਕ ਦਿਨ ਉਹਨੂੰ ਮਲੇਸ਼ੀਆ ਘੁਮਾਤਾ, ਚੱਲ ਵੀ ਥਾਈਲੈਂਡ ਘੁਮਾਤਾ,
ਹਾਂ, ਕਈ ਵਾਰੀ ਤਾਂ ਗਏ ਸਿਰਫ ਸਟੈਂਪ ਲਵਾ ਕੇ ਵਾਪਸ ਬੁਲਾ ਲੈਂਦੇ ਆ।
ਵਾਪਸ ਆ ਜਾਂਦੇ। ਉਹ ਤਾਂ ਸਿੱਧਾ ਸਿੱਧਾ ਜਦੋਂ ਆਪਾਂ ਫਾਈਲ ਲਗਾਉਂਦੇ ਹਾਂ, ਐਮਬੈਸੀ ਸਾਫ਼ ਸਮਝਦੀ ਕਿ ਇਹ ਸਭ ਇਹਨਾਂ ਨੇ ਝੋਲ ਕੀਤਾ ਹੈਗਾ, ਫਿਰ ਉਲਟਾ ਰਿਜੈਕਸ਼ਨ ਲੱਗਦੀ ਹੈਗੀ ਹੈ।
ਵੀ ਕਦੋਂ ਮੈਟਰ ਕਰਦੇ? ਜਿਵੇਂ ਮੈਂ ਕੈਨੇਡਾ ਲਈ ਅਪਲਾਈ ਕਰ ਰਿਹਾ, ਮੇਰੀ ਫਸਟ ਪ੍ਰੈਫਰੈਂਸ ਕੈਨੇਡਾ ਹੀ ਹੈ, ਮੈਂ ਜਾਣਾ ਹੀ ਕੈਨੇਡਾ ਹੈਗਾ, ਮੈਂ ਕਿਸੇ ਹੋਰ ਕੰਟਰੀ ਪੈਸੇ ਖਰਚਣ ਨਹੀਂ ਜਾਣੇ। ਮੈਂ ਇੰਨਾ ਆਪਣਾ ਬਜਟ ਸੋਚਿਆ ਹੋਇਆ, ਮੈਂ ਕੈਨੇਡਾ ਹੀ ਪੈਸੇ ਖਰਚਣ ਜਾਵਾਂਗਾ। ਜਦੋਂ ਕੈਨੇਡਾ ਵੀਜ਼ਾ ਬਾਈ ਚਾਂਸ ਨਹੀਂ ਦਿੰਦੀ, ਫਿਰ ਆਪਾਂ ਜਿਹੜਾ ਪਲਾਨ ਕੀਤਾ ਹੁੰਦਾ ਕਿ ਮੈਂ ਆਪਣਾ ਬਰਥਡੇ ਮਨਾਉਣ ਜਾਣਾ ਜਾਂ ਗਰਮੀ ਛੁੱਟੀਆਂ ਮਨਾਉਣ ਜਾਣੀ ਹੈ ਫੈਮਿਲੀ ਨਾਲ, ਉਹ ਮੈਂ ਆਪਣਾ ਟ੍ਰਿਪ ਨੂੰ ਕੈਂਸਲ ਨਹੀਂ ਕਰਾਂਗਾ। ਫਿਰ ਮੈਂ ਸ਼ਿਫਟ ਕਰਕੇ ਸਿੰਗਾਪੁਰ ਲੈ ਜਾਵਾਂਗਾ ਉਹਨੂੰ, ਦੁਬਈ ਲੈ ਜਾਵਾਂਗਾ ਜਾਂ USA, Australia ਵੱਲ ਚੱਲ ਜਾਵਾਂਗਾ।
ਠੀਕ ਹੈ।
ਨੈਕਸਟ ਟਾਈਮ ਜਦੋਂ ਕੈਨੇਡਾ 'ਚ ਫਾਈਲ ਲਗਾਊਂਗਾ, ਉਹ ਕਹਿਣਗੇ ਇਹ ਬੰਦਾ ਜੈਨੂਅਨ ਸੀ, ਜੇ ਸਾਨੂੰ ਕਹਿ ਰਿਹਾ ਸੀ ਇਹ ਗਰਮੀ ਦੀਆਂ ਛੁੱਟੀਆਂ ਮਨਾਉਣ ਜਾਣਾ ਚਾਹੁੰਦਾ ਫੈਮਿਲੀ ਨਾਲ, ਅਸੀਂ ਮਨਾ ਕਰਤਾ, ਪਰ ਇਹ ਘਰ ਨਹੀਂ ਬੈਠਾ, ਇਹ ਲੈ ਕੇ ਗਿਆ ਆਪਣੀ ਫੈਮਿਲੀ ਨੂੰ ਕਿਤੇ ਨਾ ਕਿਤੇ ਘੁਮਾਉਣ ਵਾਸਤੇ। ਨੈਕਸਟ ਟਾਈਮ ਤੁਹਾਨੂੰ ਈਜ਼ੀਲੀ ਵੀਜ਼ਾ ਮਿਲ ਜਾਂਦਾ। ਪਰ ਆਪਾਂ ਲੱਗਦਾ ਕਿ ਉਹਨੇ ਟਰੈਵਲ ਹਿਸਟਰੀ ਨੂੰ ਦੇਖ ਕੇ ਵੀਜ਼ਾ ਦਿੱਤਾ ਹੈਗਾ। ਅੰਬੈਸੀ ਬਹੁਤ ਸਰ, ਬਹੁਤ ਅੱਗੇ ਟੈਕਨੋਲੋਜੀ ਹੈ।
ਅਸਲ 'ਚ ਤਾਂ ਖੇਡ ਇਹ ਵੀ ਹੈ ਨਾ ਕਿ ਬਹੁਤ ਵੱਡੇ ਲੋਕ ਵੋਲੀਅਮ ਤੇ ਖੇਡ ਰਹੇ ਆ ਕਿ ਸ਼ਾਮ ਨੂੰ 200-300 ਫਾਈਲ ਸਾਡੇ ਕੋਲੇ 100 ਫਾਈਲ ਆ ਜੇ, 25-30 ਹਜ਼ਾਰ ਰੁਪਏ ਅਸੀਂ ਸਰਵਿਸ ਚਾਰਜ ਆਪਦਾ ਲੈ ਲਈਏ, ਵੀਜ਼ਾ ਆਵੇ ਆਵੇ, ਨਹੀਂ ਆਵੇ ਨਹੀਂ ਆਵੇ।
ਦੇਖੋ ਸਰ, ਦੋ ਤਰ੍ਹਾਂ ਦੇ ਆ। ਹੁਣ ਜਿਹੜੇ ਕਹਿੰਦੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਉਹ 5 ਲੱਖ ਕੋਈ ਲੈਂਦਾ, ਕੋਈ 10 ਲੱਖ ਲੈਂਦਾ। ਹੁਣ ਅਸੀਂ ਲੈਂਦੇ ਹਾਂ ਆਪਣੀ ਪ੍ਰੋਸੈਸਿੰਗ ਫੀਸ, ਪਰ ਸਾਡੀ ਇਹ ਸੋਚ ਨਹੀਂ ਹੈਗੀ ਕਿ ਅਸੀਂ ਪ੍ਰੋਸੈਸਿੰਗ ਫੀਸ ਲੈ ਕੇ ਉਹ ਇੱਕ ਵਾਰ ਕਰ ਲਾਂਗੇ। ਤੁਸੀਂ 10 ਸਾਲ ਨਹੀਂ ਮਾਰਕੀਟ 'ਚ ਟਿਕ ਸਕਦੇ ਜੇ ਤੁਸੀਂ ਫੀਸ ਲੈ ਕੇ ਕੰਮ ਨਾ ਕਰੋਗੇ ਉਹਦਾ।
ਲੈ ਰਹੇ ਨਾ 30-30 ਲੱਖ ਵੀ ਲੈ ਰਹੇ ਲੋਕ।
30-30 ਲੱਖ ਲੈ ਰਹੇ ਨੇ, 25-25 ਲੱਖ ਰਹੇ, ਉਹ ਟੈਂਪਰੇਰੀ ਬੰਦੇ ਨੇ। ਉਹਨਾਂ ਨੇ ਅੱਜ ਇਸ ਨਾਮ ਤੋਂ ਆਫਿਸ ਖੋਲ੍ਹਿਆ, ਸਾਲ ਕਰ ਲਿਆ, ਫਿਰ ਸਾਲ ਕਿਸੇ ਹੋਰ ਪਾਸੇ, ਫਿਰ ਕਿਸੇ ਹੋਰ ਪਾਸੇ। ਆਉਣ ਵਾਲੇ ਟਾਈਮ 'ਚ ਦੇਖ ਲੈਣਾ, ਜਿੰਨੀਆਂ ਵੀ ਫੇਕ ਸਪਾਂਸਰਸ਼ਿਪਾਂ ਲੱਗੀਆਂ ਹੈਗੀਆਂ ਨੇ, ਵੀਜ਼ੇ ਬਿਲਕੁਲ ਕੈਨੇਡਾ ਨੇ ਬੰਦ ਕਰਤੇ। ਆਉਣ ਵਾਲੇ ਟਾਈਮ 'ਚ ਅਸੀਂ ਖੁਦ ਪੰਜਾਬੀ ਹੀ ਆਪਣੇ ਪੈਰਾਂ ਤੇ ਕੁਲਹਾੜੀ ਮਾਰਦੇ ਹਾਂ। ਆ ਵੀਜ਼ੇ ਦੇਖਣਾ, ਕੈਨੇਡਾ ਨੇ ਜੋ ਸਖਤੀ ਵਰਤੀ, ਜਿਹੜੇ ਜੈਨੂਅਨ ਕੇਸ ਆ ਉਹਨਾਂ ਤੋਂ ਵੀ ਰਿਜੈਕਸ਼ਨਸ ਆਣੀ ਸ਼ੁਰੂ ਹੋ ਜਾਣੀ ਹੈ।
ਕੀ ਕਈ ਸਾਲਾਂ ਬਾਅਦ ਵੀ ਪ੍ਰੋਬਲਮ ਆ ਸਕਦੀ ਹੈ ਜਾ ਕੇ?
ਬਿਲਕੁਲ ਆ ਸਕਦੀ ਹੈ।
ਮੰਨ ਲਓ PR ਹੋਣ ਲੱਗਿਆ ਬੰਦਾ ਔਰ ਪਤਾ ਲੱਗਿਆ ਕਿ ਜਦੋਂ ਇਹਨੇ ਆਇਆ ਸੀ ਆਪਦੇ ਸਾਰੇ ਕਾਗਜ਼ ਹੀ ਜਾਲੀ ਲਾਏ ਸੀਗੇ।
ਨਹੀਂ ਹੋਏਗਾ ਕਦੀ ਪੀਆਰ, ਉਹ ਕਦੀ ਵੀ ਨਹੀਂ ਪੀਆਰ ਹੋਏਗਾ।
ਨਹੀਂ ਹੋਏਗੀ,
5-5 ਸਾਲ, 10-10 ਸਾਲ ਲਗਾ ਕੇ ਉਹਨਾਂ ਨੂੰ ਆਪਣੇ ਹੱਥ ਖਾਲੀ ਹੱਥ ਵਾਪਸ ਆਉਣਾ ਪੈ ਜਾਂਦਾ।
ਉਹਦਾ ਜ਼ਿੰਮੇਦਾਰ ਕੌਣ?
ਏਜੰਟ, ਕਲਾਇੰਟ ਮੈਂ ਕਹਿੰਦਾ 50% ਕਲਾਇੰਟ ਵੀ ਹੈਗਾ।
ਫਿਰ ਐਜੂਕੇਟ ਹੋਣਾ ਚਾਹੀਦਾ ਕਲਾਇੰਟ ਨੂੰ।
ਜਦੋਂ ਆਪਾਂ
ਫਿਰ ਤੁਸੀਂ ਇਹ ਗੱਲ ਜਦੋਂ ਬੈਠਦੇ ਹੋ, ਤੁਸੀਂ ਅੱਜ ਇੰਨੀ ਗੱਲ ਕਰ ਰਹੇ ਹੋ, ਐਜੂਕੇਟ ਵੀ ਤਾਂ ਕਰੋ ਨਾ ਨਾਲ ਨਾਲ, ਆਪਣੀ ਪੰਜਾਬ ਪ੍ਰਤੀ ਇੱਕ ਜ਼ਿੰਮੇਵਾਰੀ ਵੀ ਨਿਭਾਓ। ਠੀਕ ਹੈ, ਤੁਹਾਡਾ ਵਪਾਰ ਹੈ, ਪੈਸਾ ਕਮਾਉਣਾ ਹੈ, ਜਸਟੀਫਾਈਡ ਗੱਲ ਹੈ, ਪਰ ਨਾਲ ਨਾਲ ਇਹ ਦੱਸੋ ਕਿ ਜੇ ਤੁਹਾਡੇ ਕਾਗਜ਼ ਲਾ ਕੇ ਵੀਜ਼ਾ ਆ ਵੀ ਗਿਆ, ਹੋ ਸਕਦਾ 10 ਸਾਲਾਂ ਨੂੰ ਵਾਪਸ ਮੁੜਨਾ ਪੈ ਜੇ।
ਜੀ ਜੀ ਦੇਖੋ ਸਰ, ਜਿੰਨੇ ਜੋਗੇ ਆ ਹਮੇਸ਼ਾ ਐਜੂਕੇਟ ਕਰਦੇ ਰਹੀਦਾ ਕਲਾਇੰਟਸ ਨੂੰ ਕਿ ਕਦੀ ਵੀ ਆਫਟਰ ਦੇ ਚੱਕਰਾਂ 'ਚ ਨਾ ਪਾਓ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈਗੀ ਆਫਟਰ ਵੀ, ਕਿਉਂਕਿ ਜਿਹੜਾ ਆਫਟਰ ਵੀਜ਼ਾ ਵਾਲਾ ਹੋਏਗਾ ਉਹ ਸਿਰਫ ਖੇਡਦਾ। 10 ਉਹਨੇ ਕੇਸ ਪਾਣੇ ਨੇ, ਪੁੱਠੇ ਸਿੱਧੇ ਡਾਕੂਮੈਂਟਸ ਲਾਏ, ਕਿਉਂਕਿ ਉਹਨੂੰ ਪਤਾ ਤੁਹਾਡੇ ਤੋਂ 5 ਲੱਖ 10 ਲੱਖ ਲੈਣਾ ਹੈਗਾ।
ਫਿਰ ਇਹ ਕਲਾਇੰਟ ਨੂੰ ਪਤਾ ਨਹੀਂ ਹੁੰਦਾ ਵੀ ਡਾਕੂਮੈਂਟ ਪੁੱਠੇ ਸਿੱਧੇ?
ਪਤਾ ਹੁੰਦਾ, ਬਿਲਕੁਲ ਪਤਾ ਹੁੰਦਾ ਕਲਾਇੰਟ ਨੂੰ।
ਪਤਾ ਹੁੰਦਾ।
ਕਲਾਇੰਟ ਹੁਣ ਸਾਡੇ
ਤੁਹਾਡੇ ਕੋਲ ਆ ਕੇ ਕਹਿੰਦੇ ਵੀ ਸਾਡੇ ਬੈਂਕ ਦੇ ਬਣਾ ਦਿਓ ਜੀ ਜਾਂ ਹੋਰ ਬਣਾ ਦਿਓ ਜੀ, ਲਾ ਦਿਓ, ਇਹ ਕਹਿੰਦੇ ਆ ਕਲਾਇੰਟ ਆ ਕੇ?
ਸਰ, ਸਾਡੇ ਕੋਲ ਆ ਕੇ ਕਲਾਇੰਟ ਕਹਿੰਦਾ ਮੈਨੂੰ ਕੈਨੇਡਾ ਪਹੁੰਚਾ ਦਿਓ, ਪੈਸੇ ਜਿੰਨੇ ਮਰਜ਼ੀ ਲੈ ਲੈਣਾ, ਮੇਰੇ ਕੋਲ ਕੋਈ ਡਾਕੂਮੈਂਟ ਨਹੀਂ ਹੈਗਾ, ਸਾਰਾ ਕੁਝ ਆਪੇ ਕਰੋ। ਅਸੀਂ ਤਾਂ ਹੱਥ ਜੋੜਦੇ ਹਾਂ ਭਾਈ, ਇਦਾਂ ਦਾ ਕੰਮ ਅਸੀਂ ਨਹੀਂ ਕਰ ਸਕਦੇ। ਜੇ ਸਾਡੇ ਹੱਥ ਹੋਵੇ ਹਰ ਬੰਦੇ ਨੂੰ ਕੈਨੇਡਾ ਪਹੁੰਚਾਉਣਾ, ਤੇ ਪੰਜਾਬ 'ਚ ਕੋਈ ਰਿਫਿਊਜ਼ਲ ਕਿਉਂ ਆਵੇ?
ਵੀਜ਼ਾ ਆਣਾ ਤੁਹਾਡੀ ਆਪਣੀ ਪ੍ਰੋਫਾਈਲ ਤੇ ਹੈ ਔਰ ਸਾਡਾ ਤਜਰਬਾ ਸਿਰਫ ਕੰਮ ਆਏਗਾ ਕਿ ਫਾਈਲ ਨੂੰ ਰਿਪਰੈਜ਼ੈਂਟ ਕਿੱਦਾਂ ਕੀਤਾ ਜਾਵੇ। ਵੀਜ਼ਾ ਐਮਬੈਸੀ ਨੇ ਦੇਣਾ 100%, ਕੋਈ ਗਾਰੰਟੀ ਸ਼ੋਰਟੀ ਨਹੀਂ ਹੁੰਦੀ, ਕਿਸੇ ਵੀ ਚੀਜ਼ ਦੀ ਗਾਰੰਟੀ ਤੇ ਸ਼ੋਰਟੀ ਨਹੀਂ ਹੁੰਦੀ। ਬਟ ਇਹ ਤੁਹਾਡਾ ਐਕਸਪੀਰੀਅੰਸ ਕੀ ਹੈ, ਤਾਂ ਤੁਹਾਨੂੰ ਜਿਹੜੇ ਬੰਦੇ ਕੋਲ ਤੁਸੀਂ ਕੰਸਲਟੈਂਟ ਕੋਲ ਜਾ ਰਹੇ ਹੋ, ਉਹਨੂੰ ਨੌਲੇਜ ਹੋਣੀ ਚਾਹੀਦੀ ਹੈ, ਉਹਨੂੰ ਕਿੰਨੇ ਵੀਜ਼ੇ ਲੈ ਚੁੱਕਾ, ਰੋਜ਼ ਦੇ ਉਹਦੇ ਕਿੰਨੇ ਵੀਜ਼ੇ ਆ ਰਹੇ ਨੇ। ਬਸ ਇਹ ਚੀਜ਼ਾਂ ਨੂੰ ਥੋੜਾ ਧਿਆਨ 'ਚ ਰੱਖੋ ਤੇ ਮੈਨੂੰ ਲੱਗਦਾ ਨਹੀਂ ਕੋਈ ਪ੍ਰੋਬਲਮ ਆਉਂਦੀ ਹੈ।
ਬਹੁਤ ਸਾਰੇ ਕਮੈਂਟਸ ਜਿਹੜੇ ਕਈ ਵਾਰ ਨੈਗੇਟਿਵ ਆ ਜਾਂਦੇ ਆ, ਇਹ ਕਿਉਂ ਹੁੰਦਾ ਕਿ ਲੋਕ ਵਿਰੋਧ ਚ ਕਿਉਂ ਕਈ ਵਾਰੀ ਉਹੀ ਘਰੇ ਬੈਠੇ ਗੁੱਸਾ ਕੱਢੀ ਜਾਂਦੇ?
ਜੀ। ਦੇਖੋ, ਅੱਜ ਕੱਲ ਕੋਈ ਉਹੀ ਨੈਟ ਫ੍ਰੀ ਹੋਏ ਪਏ ਨੇ, ਹਰ ਬੰਦਾ ਸਮਝਦਾਰ ਹੋਇਆ ਪਿਆ। ਜੇ ਕੋਈ ਕਹਿੰਦਾ ਬਾਹਰ ਜਾਣਾ ਹੈ, ਉਹਨੂੰ ਵੀ ਗਾਲਾਂ ਕੱਢੀ ਜਾਂਦੇ ਨੇ, ਜਿਹੜਾ ਬਾਹਰ ਨਹੀਂ ਜਾਂਦਾ ਉਹਨੂੰ ਵੀ ਕੱਢੀ ਜਾਂਦੇ ਨੇ। ਦੁਨੀਆ ਕਦੀ ਜੀਣ ਤਾਂ ਦਿੰਦੀ ਨਹੀਂ ਕਿਸੇ ਨੂੰ। ਹੁਣ ਸਾਨੂੰ ਬਿਲਕੁਲ।
ਕਦੇ ਤੁਸੀਂ ਨੋਟ ਕੀਤਾ ਜੇ ਕੋਈ ਨੈਗੇਟਿਵ ਕਦੇ ਖੋਲ ਕੇ ਦੇਖਿਆ ਵੀ ਇਹ ਕਿਹੜੇ ਵੇਲੇ ਆਇਆ ਸੀ ਵੀਜ਼ਾ ਅਪਲਾਈ ਕਰਨ ਤੁਹਾਡੇ ਕੋਲੇ, ਜਾਂ ਵਾਕਈ ਤੁਹਾਡੇ ਕੋਲੇ ਉਹ ਬੰਦੇ ਆਏ ਵੀ ਕਦੇ ਕਿ ਨਹੀਂ ਆਏ?
99% ਸਾਡਾ ਕਲਾਇੰਟ ਨਹੀਂ ਹੁੰਦਾ ਜਿਹੜਾ ਨੈਗੇਟਿਵ ਕਮੈਂਟ ਕਰਦਾ।
ਜਿਹੜਾ ਨੈਗੇਟਿਵ ਕਮੈਂਟ ਕਰਦਾ। ਕੌਣ ਕਰਾਂਦਾ ਫਿਰ ਇਹ?
ਕੰਪੀਟੀਟਰ ਹੋ ਸਕਦੇ ਨੇ, ਖੁਦ ਵੀ ਲੋਕ ਫਰਸਟ੍ਰੇਟਿਡ ਨੇ, ਜਿਹੜਾ ਆਪ ਨਹੀਂ ਬਾਹਰ ਜਾ ਪਾ ਰਿਹਾ, ਦੂਸਰਾ ਜਾ ਰਿਹਾ, ਉਹਨੂੰ ਗਾਲਾਂ ਕੱਢ ਰਹੇ ਆ, ਕਿਉਂਕਿ ਪਤਾ ਹੈ।
ਤੁਸੀਂ ਮੈਨੂੰ ਕਹਿ ਰਹੇ ਸੀ ਇੰਟਰਵਿਊ ਤੋਂ ਪਹਿਲਾਂ ਵੀ ਏਜੰਟ ਨਹੀਂ ਕਹਿਣਾ, ਇਹ ਸ਼ਬਦ ਤੋਂ ਵੀ ਮੈਨੂੰ ਲੱਗਦਾ ਇੱਕ ਹੇਟ ਜੀ ਹੋਣ ਲੱਗ ਗਈ।
ਹਾਂਜੀ ਸਰ, ਕਹਿਣ ਨੂੰ ਤਾਂ ਦੇਖੋ ਟਰੈਵਲ ਏਜੰਟ ਹੀ ਹੁੰਦਾ ਹਨਾ, ਪ੍ਰਾਪਰਟੀ ਏਜੰਟ ਵੀ ਹੁੰਦੇ ਨੇ, ਲੇਕਿਨ ਏਜੰਟ ਦਾ ਇੱਕ ਉਹ ਨਾਮ ਖਰਾਬ ਕਰ ਦਿੱਤਾ ਗਿਆ ਹੋਇਆ।
ਹਾਂ,
ਮਤਲਬ ਏਜੰਟ ਤੇ ਕਹਿੰਦੇ ਨਾ ਏਜੰਟ ਤੇ ਕਰੰਟ ਤੋਂ ਬਚੋ, ਉਹ ਵਾਲਾ ਕੰਮ ਹੋ ਚੁੱਕਾ ਹੋਇਆ ਕਿ ਇੰਨਾ ਕਾ ਜਿਹੜੇ ਕੁਝ ਗਲਤ ਬੰਦੇ ਇਸ ਇੰਡਸਟਰੀ 'ਚ ਆ ਚੁੱਕੇ ਹੋਏ ਨੇ, ਉਹਨਾਂ ਨੇ ਨਾਮ ਖਰਾਬ ਕਰਤਾ, ਤੇ ਤਾਂ ਕਰਕੇ ਥੋੜਾ ਜਿਹਾ ਹੁੰਦਾ ਕਿ ਉਸ ਨਾਲ ਨਾ ਜੋੜੋ ਸਾਨੂੰ।
ਤੁਸੀਂ ਆਪਣੇ ਆਪ ਨੂੰ ਉਹਦੇ ਚੋਂ ਅਲੱਗ ਕਿਵੇਂ ਦੇਖਦੇ ਹੋ ਫਿਰ?
ਅਸੀਂ ਕੋਈ ਠੱਗੀ ਠੋਰੀ ਨਹੀਂ ਮਾਰਦੇ, ਕੋਈ ਲੱਖਾਂ ਰੁਪਏ ਨਹੀਂ ਲੈਂਦੇ, ਜੈਨੂਅਨ ਫੀਸ ਲੈਂਦੇ ਆ, ਜੋ ਸਾਡੀ ਇੱਕ ਕੰਸਲਟੈਂਟ ਦੀ ਫੀਸ ਹੈਗੀ ਹੈ, ਆਪਣਾ ਕੰਸਲਟੈਂਸੀ ਫੀਸ ਲਈਦੀ ਹੈ ਤੇ ਪੂਰੀ ਕੋਸ਼ਿਸ਼ ਕਰੀਦੀ ਕਿ ਬੰਦਾ ਜਿਹੜਾ ਇੰਨੇ ਵਿਸ਼ਵਾਸ ਨਾਲ ਸਾਡੇ ਕੋਲ ਆਇਆ ਤਾਂ ਆਪਾਂ ਸੁਪਨਾ ਪੂਰਾ ਕਰੀਏ।
ਤੇ ਇਸ ਗੱਲ ਦੀ ਗਵਾਹੀ ਤੁਹਾਡੇ ਕਲਾਇੰਟਸ ਭਰਦੇ?
ਜੀ ਸਰ, ਤੁਸੀਂ ਸਾਡਾ ਪੇਜ ਚੈੱਕ ਕਰ ਸਕਦੇ ਹੋ, ਰੋਜ਼ ਦੇ ਇੰਨੇ ਵੀਜ਼ੇ ਲੋਕ ਕਲਾਇੰਟ ਬਹੁਤ ਸ਼ੁਕਰੀਆ ਅਦਾ ਕਰਦੇ ਨੇ, ਖੁਸ਼ੀ ਨਾਲ ਕਈ ਵਾਰ ਅੱਖਾਂ ਵੀ ਭਰ ਲੈਂਦੇ ਹੈਗੇ ਨੇ। ਹੁਣ ਦੇਖੋ, ਜਿਹੜਾ ਬੰਦਾ ਇੱਥੇ 10-15 ਹਜ਼ਾਰ ਰੁਪਏ ਕਮਾ ਰਿਹਾ, ਉਹ ਕਦੀ ਨਹੀਂ ਸੋਚ ਸਕਦਾ ਕਿ ਮੈਂ ਕੈਨੇਡਾ ਕਦੀ ਮੈਂ ਜਾਵਾਂਗਾ, ਮੈਂ ਵੀ ਕਦੀ ਜ਼ਿੰਦਗੀ 'ਚ ਸੈੱਟ ਹੋ ਸਕਾਂਗਾ। ਜਦੋਂ ਉਹਦਾ ਸੁਪਨਾ ਆਉਂਦਾ, ਉਹਨੂੰ ਕਿਤੇ ਨਾ ਕਿਤੇ ਇੱਕ ਕਿਰਨ, ਉਮੀਦ ਦੀ ਕਿਰਨ ਜਾਗ ਜਾਂਦੀ ਹੈ, ਫਿਰ ਉਹ ਬਹੁਤ ਖੁਸ਼ ਹੁੰਦਾ, ਬੜੀਆਂ ਦੁਆਵਾਂ ਦਿੰਦਾ।
ਤਾਂ ਤੁਸੀਂ ਕਹਿ ਰਹੇ ਹੋ ਏਸੀ ਮਕੈਨਿਕ ਦਾ ਵੀ ਵੀਜ਼ਾ ਲੈ ਕੇ ਦਿਓਗੇ, ਲੱਕੜ ਦੇ ਮਿਸਤਰੀ ਦਾ ਵੀ ਵੀਜ਼ਾ ਲੈ ਕੇ ਦਿਓਗੇ, ਪੀਓਪੀ ਵਾਲੇ ਮਿਸਤਰੀ ਦਾ ਵੀ ਵੀਜ਼ਾ ਲੈ ਕੇ ਦਿਓਗੇ, ਟਾਈਲਾਂ ਲਾਉਣ ਵਾਲੇ ਮਿਸਤਰੀ ਦਾ ਵੀ ਵੀਜ਼ਾ ਲੈ ਕੇ ਦਿਓਗੇ, ਰਾਜ ਮਿਸਤਰੀ ਦਾ ਵੀ ਵੀਜ਼ਾ ਲੈ ਕੇ ਦਿਓਗੇ, ਪਲੰਬਰ ਦਾ ਵੀ ਵੀਜ਼ਾ ਲੈ ਕੇ ਦਿਓਗੇ, ਫਰਿੱਜ ਠੀਕ ਕਰਨ ਵਾਲੇ ਦਾ ਵੀ ਵੀਜ਼ਾ ਲੈ ਕੇ ਦਿਓਗੇ।
ਜੀ ਜੀ ਜੀ, ਜੀ ਜੀ।
ਇਹ ਸਾਰੇ ਲੋਕ ਜਿਹੜੇ ਪੰਜਾਬ 'ਚ 7-8 ਹਜ਼ਾਰ 10,000 ਕਮਾ ਰਹੇ ਆ, ਇਹਨਾਂ ਦੇ ਵੀਜ਼ੇ ਲੈ ਦਿਓਗੇ ਤੁਸੀਂ?
ਦੇਖੋ ਸਰ, ਇਹਨਾਂ ਦੇ ਵੀਜ਼ੇ, ਇਹਨਾਂ ਦੀ ਬਾਂਹ ਕੋਈ ਨਹੀਂ ਫੜੇਗਾ, ਕਿਉਂਕਿ ਜਿਹੜੇ ਇਹ ਲੱਖਾਂ ਰੁਪਏ ਖਰਚ ਨਹੀਂ ਸਕਦੇ।
ਤੇ ਕਿਸੇ ਨੇ ਇਹਨਾਂ ਦਾ ਕੰਮ 15, 20, 25,000, 50,000 ਲਈ ਕਿਸੇ ਨੇ ਇਹਨਾਂ ਦਾ ਕੰਮ ਨਹੀਂ ਕਰਨਾ ਹੈਗਾ, ਕਿਉਂਕਿ ਉਹਨਾਂ ਨੂੰ ਆਦਤਾਂ ਪਈਆਂ ਲੱਖਾਂ ਲੈਣ ਦੀਆਂ ਤੇ ਉਹ ਇਹਨਾਂ ਪ੍ਰੋਫਾਈਲਾਂ ਤੋਂ ਉਹਨਾਂ ਨੂੰ ਪਤਾ ਵੀਜ਼ਾ ਆਣਾ ਨਹੀਂ ਹੈਗਾ। ਅਸੀਂ ਇਸ ਪ੍ਰੋਫਾਈਲ ਨੂੰ ਰਿਪਰੈਜ਼ੈਂਟ ਹੀ ਇੱਦਾਂ ਕਰਨਾ ਹੈਗਾ ਕਿ ਕੈਨੇਡਾ ਐਮਬੈਸੀ ਨੂੰ ਲੱਗੇ ਵੀ ਕਿ ਚੱਲ ਜੇ ਸਾਡੀ ਕੰਟਰੀ ਆਣਗੇ ਨਾ, ਇਹ ਸਾਡੇ ਤੇ ਬੋਝ ਨਹੀਂ ਪੈਣਗੇ, ਉਲਟਾ ਸਾਡੀ ਡਿਵੈਲਪਮੈਂਟ 'ਚ ਸਾਡਾ ਹੱਥ ਵਟਾਉਣਗੇ, ਕਿਉਂਕਿ ਇਸ ਟਾਈਮ ਕੈਨੇਡਾ ਡਿਵੈਲਪਿੰਗ ਕੰਟਰੀ ਹੈਗੀ ਹੈ। ਬਹੁਤ ਸਾਰਾ ਉਹਦਾ, ਕੈਨੇਡਾ ਬਹੁਤ ਵੱਡੀ ਕੰਟਰੀ ਹੈ, ਬਹੁਤ ਸਾਰਾ ਏਰੀਆ ਹਜੇ ਖਾਲੀ ਪਿਆ ਹੋਇਆ, ਉੱਥੇ ਲੋਕ ਜਾ ਕੇ ਵਸ ਰਹੇ ਨੇ, ਪਾਪੂਲੇਸ਼ਨ ਵੀ ਬੜੀ ਘੱਟ ਹੈ, ਸੋਸ਼ਲ ਕੰਟਰੀ ਹੈ। ਖਾਲੀ ਆਪਾਂ ਪੰਜਾਬੀ ਨਹੀਂ ਜਾਂਦੇ, ਪੂਰੇ ਇੰਡੀਆ ਤੋਂ ਲੋਕ ਜਾਂਦੇ ਨੇ, ਚਾਈਨਾ ਤੋਂ, ਪਾਕਿਸਤਾਨ ਤੋਂ, ਚਾਈਨਾ ਤੋਂ ਬੜੇ ਸਾਰੀ ਦੁਨੀਆ ਜਾਂਦੇ ਨੇ ਜ਼ਿਆਦਾਤਰ ਲੋਕ। ਉਹ ਏਰੀਆ ਨੂੰ ਉਹਨਾਂ ਨੇ ਡਿਵੈਲਪ ਕਰਨਾ। ਹੁਣ ਡਿਵੈਲਪਿੰਗ ਦੇ ਵਿੱਚ ਐਗਰੀਕਲਚਰ ਵੀ ਆਉਂਦੇ ਨੇ, ਜੇ ਬਿਲਡਿੰਗਾਂ ਬਣਨਗੀਆਂ ਉਹ 'ਚ ਸਾਰੇ ਕੰਸਟਰਕਸ਼ਨ ਵਾਲੇ ਉਹਨਾਂ 'ਚ ਸਾਰੇ ਆਣਗੇ।
ਕੰਸਟਰਕਸ਼ਨ।
ਤੇ ਇਸ ਕਰਕੇ ਉਹਨਾਂ ਦੀ ਇੱਕ ਤਾਂ ਡਿਮਾਂਡ ਹੈ, ਉਹ ਆਪ ਵੀ ਜਾ ਕੇ ਉੱਥੇ ਪਰੇਸ਼ਾਨ ਨਹੀਂ ਹੁੰਦੇ। ਹਜੇ ਸਟੂਡੈਂਟ ਨੂੰ ਕੰਮ ਲੱਭਣ 'ਚ ਮੁਸ਼ਕਲ ਆ ਜਾਂਦੀ ਹੈ, ਕਿਉਂਕਿ ਪੜ੍ਹਿਆ ਲਿਖਿਆ ਨਾ, ਜਿਹੜਾ 28-30 ਲੱਖ ਰੁਪਏ ਲਾ ਕੇ ਗਿਆ, ਉਹ ਨਹੀਂ ਕਰੇਗਾ 17-17 ਘੰਟੇ ਜੋਬ। ਇੱਕ ਫੈਮਿਲੀ ਬੈਕਗ੍ਰਾਉਂਡ ਵੀ ਉੱਦਾਂ ਦਾ ਹੋਏਗਾ ਕਿ ਉਹ ਇੰਨੀ ਹਾਰਡ ਮਿਹਨਤ ਨਹੀਂ ਕਰ ਸਕਦਾ। ਪਰ ਆਹ ਜਿਹੜੇ ਹਾਰਡ ਵਰਕਿੰਗ ਵਾਲੇ ਲੋਕ ਹੁੰਦੇ ਨੇ, ਇਹ ਜਾਂਦੇ ਹੀ ਮੌਕਾ ਨੂੰ ਚਾਹੀਦਾ ਹੁੰਦਾ ਇੱਕ ਵਾਰ ਲਾਈਫ ਦੇ ਵਿੱਚ, ਜਿਵੇਂ ਹੀ ਮੌਕਾ ਮਿਲਦਾ ਇਹ 12, 13, 14, 15 15 ਘੰਟੇ ਕੰਮ ਕਰਦੇ ਨੇ।
ਮਜ਼ਦੂਰਾਂ ਦਾ ਤੇ ਉਹਨਾਂ ਦੇ ਬੱਚਿਆਂ ਦਾ ਵੀ ਲੱਗ ਸਕਦਾ।
ਬਿਲਕੁਲ ਲੱਗ ਸਕਦਾ। ਕੈਨੇਡਾ ਟੂਰਿਸਟ ਵੀਜ਼ਾ ਸਰ ਕੋਈ ਵੀ ਲੈ ਸਕਦਾ, ਤੁਸੀਂ ਵੀ ਲੈ ਸਕਦੇ ਹੋ, ਮੈਂ ਵੀ ਲੈ ਸਕਦਾ, ਭਾਜੀ ਵੀ ਲੈ ਸਕਦੇ ਨੇ, ਕੋਈ ਜਿਹੜੇ ਵੀ ਦੇਖ ਰਹੇ ਨੇ, ਕੋਈ ਵੀ ਲੈ ਸਕਦਾ।
ਮਤਲਬ ਮੀਡੀਆ ਵਾਲੇ ਵੀ ਹੁਣ ਲੈ ਸਕਦੇ, ਕੈਮਰਾਮੈਨ, ਐਡੀਟਰ, ਉਹਨਾਂ ਦੇ ਵੀ ਵੀਜ਼ੇ ਲੱਗ ਸਕਦੇ ਆ।
ਹਾਂਜੀ, ਬਿਲਕੁਲ ਜੀ। ਤੁਹਾਡਾ ਤਾਂ ਫੋਟੋ ਦੇਖ ਕੇ ਕੈਨੇਡਾ ਨੇ ਵੀਜ਼ਾ ਦੇ ਦੇਣਾ।
ਦੇਖੋ ਤੁਸੀਂ ਹੁਣ ਐ ਫਸਾ ਲੈਂਦੇ ਇਹ ਬੰਦੇ ਨੂੰ ਵੀ ਤੁਹਾਡਾ, ਮੇਰੇ ਤੋਂ ਕਿੰਨੇ ਪੈਸੇ ਲਓਗੇ ਭਾਜੀ ਤੁਸੀਂ?
ਸਰ, ਤੁਹਾਡਾ ਫ੍ਰੀ ਕਰ ਦਾਂਗੇ।
ਨਹੀਂ, ਮੈਂ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਲੋਕਾਂ ਦੇ ਨਾਲ ਵਫਾ ਕਮਾਓ, ਜੋ ਤੁਸੀਂ ਕਹਿ ਰਹੇ ਹੋ ਉਹਦੇ ਤੇ ਪੂਰੇ ਉਤਰੋ।
ਜੀ
ਹਾਲਾਂਕਿ ਮੈਂ ਪਿਛਲੀ ਵਾਰ ਜਦੋਂ ਆਇਆ ਸੀ ਲਾਈਵ, ਆਪਾਂ ਉਦੋਂ ਲੋਕਾਂ ਦੇ ਨਾਲ ਮਿਲੇ ਔਰ ਲੋਕਾਂ ਨੇ ਗਵਾਹੀ ਭਰੀ ਕਿ ਤੁਸੀਂ ਜਿੰਨੇ ਕਹੇ, ਕਿਸੇ ਨੂੰ 25,000 ਚ, ਕਿਸੇ ਨੂੰ 50,000 ਚ, ਕਿਸੇ ਨੂੰ 40,000 ਚ ਇਹ ਵੀਜ਼ਾ ਲੈ ਕੇ ਦਿੱਤਾ ਹੈ।
ਜੀ ਜੀ।
ਪਰ ਲੋਕ ਹੁਣ ਇਹ ਵੀ ਉਮੀਦ ਕਰਨ ਲੱਗੇ ਕਿ 25 ਕਿਹਾ ਤਾਂ ਸਾਰੇ ਕਹਿੰਦੇ ਫਿਰ 25 ਚ ਹੀ ਲੈ ਕੇ ਦਿਓ।
ਜੀ,
ਕਈ ਵਾਰੀ ਵੱਧ ਵੀ ਖਰਚਾ ਹੋਇਆ ਹੁੰਦਾ।
ਬਿਲਕੁਲ ਸਰ, ਮੈਂ ਉਸ ਦਿਨ ਵੀ ਕਿਹਾ ਸੀ, ਪ੍ਰੋਫਾਈਲ ਟੂ ਪ੍ਰੋਫਾਈਲ ਮੈਟਰ ਕਰਦਾ। ਬੇਸਿਕ ਸਟਾਰਟਿੰਗ ਪ੍ਰਾਈਸ 25,000 ਹੈਗਾ ਤੇ ਕਈ ਵਾਰ ਪ੍ਰੋਫਾਈਲ ਇਦਾਂ ਦੀ ਹੁੰਦੀ ਜਿੱਥੇ ਥੋੜਾ ਖਰਚਾ ਆ ਜਾਂਦਾ, ਜਿਹੜਾ ਰਿਫਿਊਜ਼ 5 5 7 7 ਵਾਰ ਰਿਫਿਊਜ਼ਡ ਹੋਏ ਹੁੰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਉਹਨਾਂ ਦੀ ਫਾਈਲ ਤੇ ਡਾਕੂਮੈਂਟਸ ਕਿਹੜੇ ਲੱਗੇ ਨੇ। ਫਿਰ ਉਹਨਾਂ ਤੇ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ। ਹੁਣ ਜੇ ਸਪੋਜ਼ ਇੱਕ ਫਾਈਲ ਤੇ ਮੈਨੂੰ ਮੇਰਾ 2 ਦਿਨ ਦਾ ਕੰਮ ਹੈ, ਉਸ ਫਾਈਲ ਤੇ ਮੈਨੂੰ ਹਫਤਾ ਲੱਗ ਜਾਣਾ। ਫਿਰ ਉਹ ਥੋੜੀ ਹਾਰਡ ਵਰਕ ਹੋਣ ਕਰਕੇ ਥੋੜੇ ਚਾਰਜਿਸ ਵੱਖਰੇ ਵੱਖਰੇ ਹੋ ਜਾਂਦੇ ਨੇ।
ਪਰ ਤੁਹਾਡੀ ਟੀਮ ਇੰਨੀ ਐਕਸਪੀਰੀਅੰਸਡ ਹੈ ਜਿਹੜੀ ਫਾਈਲ ਮਤਲਬ ਦੇਖ ਕੇ ਪਛਾਣ ਲੈਂਦੀ ਹੈ ਕਿ ਇਹ ਇੱਥੇ ਇਦਾਂ ਹੋ ਸਕਦਾ, ਇਦਾਂ ਹੋ ਸਕਦਾ।
ਜੀ। ਦੇਖੋ ਸਰ, ਸਾਡਾ ਨਾ ਕੰਮ ਕਰਨ ਦਾ ਤਰੀਕਾ ਹੈ, ਕਲਾਇੰਟ ਆ ਕੇ ਕਹੇਗਾ ਨਾ ਕਿ ਮੇਰੀ ਇਹ ਫਾਈਲ ਲਗਾ ਦਿਓ, ਤੁਸੀਂ ਮੰਨੋਗੇ ਅਸੀਂ ਖੁਦ ਕਈ ਵਾਰ ਕਲਾਇੰਟ ਦੀ ਫਾਈਲ ਨੂੰ ਵਾਪਸ ਕਰ ਦਈਦਾ ਕਿ ਭਾਈ ਤੇਰਾ ਕੰਮ ਨਹੀਂ ਹੋ ਸਕਦਾ, ਤੇਰਾ ਵੀਜ਼ਾ ਨਹੀਂ ਲੱਗਣਾ ਜਾਂ ਤੈਨੂੰ ਸਾਲ ਵੇਟ ਕਰਨਾ ਪੈਣਾ।
ਬਾਕੀ ਏਜੰਟ ਕੀ ਕਰਦੇ ਨੇ, ਹਾਂ ਹਾਂ, ਆ ਜਾਏਗਾ, ਆ ਜਾਏਗਾ, ਦੇ ਦੇ ਸਾਨੂੰ ਤੂੰ ਕੇਸ, ਤੇਰਾ ਵੀਜ਼ਾ ਲਾ, ਉਹਦਾ ਫੀਸ ਲੈ ਕੇ ਉਹਦੀ ਰਿਫਿਊਜ਼ਲ ਲਗਾ ਕੇ ਹੱਥ 'ਚ ਫੜਾ ਦਿੰਦੇ ਨੇ। ਅਸੀਂ ਇਹ ਨਹੀਂ ਕਹਿੰਦੇ ਸਾਡੀ ਰਿਫਿਊਜ਼ਲ ਨਹੀਂ ਆਉਂਦੀ, ਸਾਡੀ ਵੀ ਰਿਫਿਊਜ਼ਲ ਆ ਜਾਂਦੀ ਕਲਾਇੰਟ the, but ਅਸੀਂ ਰਿਫਿਊਜ਼ ਹੋਣ ਤੋਂ ਬਾਅਦ ਕਲਾਇੰਟ ਦਾ ਸਾਥ ਨਹੀਂ ਛੱਡੀਦਾ। ਬਹੁਤ ਸਾਰੇ ਕੇਸ ਨੇ, ਰਿਫਿਊਜ਼ ਹੋਣ ਤੋਂ ਬਾਅਦ ਜਦੋਂ ਅਸੀਂ ਨੈਕਸਟ ਟਾਈਮ ਅਪਲਾਈ ਕਰਦੇ ਹਾਂ, ਵੀਜ਼ਾ ਆ ਜਾਂਦਾ। ਸਾਡਾ ਖੁਦ ਦਾ ਕਲਾਇੰਟ ਆ, ਲੇਟੈਸਟ ਐਗਜ਼ਾਮਪਲ ਹੈ, ਤੁਸੀਂ ਸੋਸ਼ਲ ਮੀਡੀਆ ਦੇਖ ਸਕਦੇ ਹੋ। ਪਹਿਲਾਂ ਸਾਡੇ ਤੋਂ ਹੀ ਦੋ ਵਾਰ ਰਿਫਿਊਜ਼ ਸੀਗਾ, ਪਰ ਅਸੀਂ ਉਹਦਾ ਸਾਥ ਨਹੀਂ ਛੱਡਿਆ, ਤੀਸਰੀ ਵਾਰ ਉਹਨੂੰ ਵੀਜ਼ਾ ਲੈ ਕੇ ਦਿੱਤਾ। ਕੁਝ ਕਲਾਇੰਟ ਨੂੰ ਵੀ ਟਰਸਟ ਦਿਖਾਉਣਾ ਪੈਂਦਾ। ਕਈ ਵਾਰ ਕੀ ਹੁੰਦਾ, ਕਲਾਇੰਟ ਵਿਸ਼ਵਾਸ ਨਹੀਂ ਕਰਦਾ। ਥੋੜ੍ਹਾ ਜਿਹਾ ਟਰਸਟ ਅਗਰ ਸਾਡੇ ਤੇ ਰੱਖੇਗਾ ਤੇ ਅਸੀਂ ਪੂਰੀ ਕੋਸ਼ਿਸ਼ ਕਰੀਦੀ ਕਿ ਕਲਾਇੰਟ ਦਾ ਵੀਜ਼ਾ ਲੱਗੇ। ਕਈ ਵਾਰ ਪਹਿਲੀ ਵਾਰ 'ਚ ਨਹੀਂ ਲੱਗਦਾ, ਦੂਜੀ ਵਾਰ 'ਚ ਲੱਗ ਜਾਂਦਾ।
ਇੱਕ ਤੁਸੀਂ ਬਿਜ਼ਨਸ ਵਿਜ਼ਟਰ ਵੀਜ਼ੇ ਦਾ ਜ਼ਿਕਰ ਕਰ ਰਹੇ ਸੀ ਸ਼ਬਦ ਦਾ ਪਹਿਲਾਂ, ਉਹ ਕੀ ਹੈ, ਉਹ ਐਕਸਪਲੇਨ ਕਰੋ।
ਜੀ। ਦੇਖੋ ਸਰ, ਕੈਟਾਗਰੀਜ਼ ਹੁੰਦੀਆਂ ਨੇ ਵੀਜ਼ਾ ਅਪਲਾਈ ਕਰਨ ਦੀਆਂ। ਲੋਕਾਂ ਨੂੰ ਇਸ ਚੀਜ਼ ਬਾਰੇ ਹਜੇ ਇੰਨਾ ਨਹੀਂ ਪਤਾ। ਹਰ ਬੰਦਾ ਇੱਕੋ ਤਰੀਕੇ ਨਾਲ ਹੋਟਲ ਬੁਕਿੰਗ ਕਰਦਾ, ਵੀਜ਼ਾ ਅਪਲਾਈ ਕਰ ਦਿੰਦਾ। ਉਹ ਹੁੰਦਾ ਟੂਰਿਸਟ ਵੀਜ਼ਾ। ਹੁਣ ਜਿਵੇਂ ਮੈਂ ਦੱਸਿਆ ਕਿ ਜਿਹਦੀ ਇਨਕਮ ਘੱਟ ਹੈ, ਉਹ ਕਿੱਦਾਂ ਘੁੰਮਣ ਜਾਏਗਾ? ਨਹੀਂ ਘੁੰਮਣ ਜਾ ਸਕਦਾ। ਉਹਨੂੰ ਟੂਰਿਸਟ ਵੀਜ਼ੇ 'ਚ ਫਾਈਲ ਲਗਾਓਗੇ। ਮੈਂ ਇਹ ਨਹੀਂ ਕਹਿੰਦਾ ਹੋਟਲ ਬੁਕਿੰਗ ਤੇ ਰਿਫਿਊਜ਼ਲਸ ਹੀ ਆਉਂਦੀ ਹੈ, ਵੀਜ਼ਾ ਨਹੀਂ ਆਉਂਦਾ। ਆਉਂਦੇ ਹੈ ਵੀਜ਼ੇ, but case to case depend ਕਰਦਾ, ਪ੍ਰੋਫਾਈਲ ਟੂ ਪ੍ਰੋਫਾਈਲ। ਇੱਕ ਹੁੰਦਾ ਜਿਹਨੂੰ ਕੋਈ ਸਪਾਂਸਰ ਕਰਦਾ, ਉਹ ਸਪਾਂਸਰ ਲਗਾ ਕੇ ਆਪਾਂ ਅਪਲਾਈ ਕਰਦੇ, ਉਹਨੂੰ ਕਹਿੰਦੇ ਵਿਜ਼ਿਟਰ ਵੀਜ਼ਾ। ਉਹ ਦੂਸਰੀ ਕੈਟਾਗਰੀ, ਦੂਸਰਾ ਕੈਟਾਗਰੀ ਆ ਗਈ। ਥਰਡ ਕੈਟਾਗਰੀ ਜਿਹੜੀ ਹੈਗੀ ਆ, ਜਿਸ 'ਚ ਪੰਜਾਬ 'ਚ ਸਿਰਫ ਅਸੀਂ ਸਟਾਰਟ ਕੀਤਾ ਸੀਗਾ, ਬਿਜ਼ਨਸ ਵਿਜ਼ਟਰ ਵੀਜ਼ਾ। ਇਹਦੇ 'ਚ ਕੀ ਹੁੰਦਾ? ਸਪੋਜ਼ ਇੱਕ ਬੰਦਾ ਐਗਰੀਕਲਚਰ ਦਾ ਕੰਮ ਕਰਦਾ, ਅਸੀਂ ਉੱਥੇ ਕੈਨੇਡਾ 'ਚ ਨਾ ਇਵੈਂਟ ਹੁੰਦੇ ਰਹਿੰਦੇ ਨੇ, ਜਿਵੇਂ ਇੱਥੇ ਪੰਜਾਬ 'ਚ ਨਹੀਂ ਕਿਸਾਨ ਮੇਲਾ ਲੱਗਦੇ, ਉੱਦਾਂ ਦੇ ਕਿਸਾਨ ਮੇਲੇ ਐਗਜ਼ੈਕਟਲੀ ਉੱਥੇ ਲੱਗਦੇ ਹੁੰਦੇ ਨੇ ਕੈਨੇਡਾ 'ਚ। ਉੱਥੋਂ ਦੇ ਆਰਗੇਨਾਈਜ਼ਰ ਤੋਂ ਅਸੀਂ ਫਿਰ ਇਵੈਂਟ ਇਨਵੀਟੇਸ਼ਨ ਮੰਗਾ ਕੇ ਦੇਈਦਾ। ਉਹ ਜਦੋਂ ਇਨਵੀਟੇਸ਼ਨ ਲੱਗਦਾ ਤੇ ਆਪੇ ਉਹਦਾ ਬਾਹਰ ਜਾਣ ਦਾ ਜਿਹੜਾ ਰੀਜ਼ਨ ਹੈਗਾ, ਉਹ ਚੇਂਜ ਹੋ ਜਾਂਦਾ। ਫਿਰ ਕਿਸਾਨ ਕਹਿੰਦਾ ਕਿ ਮੈਂ ਤੁਹਾਡੀ ਕੰਟਰੀ ਦੇ ਵਿੱਚ ਤੁਹਾਡੀ ਕਿਸਾਨੀ ਦੇਖਣ ਆ ਰਿਹਾ, ਕਿਸ ਤਰ੍ਹਾਂ ਤੁਸੀਂ ਨਵੀਂ ਟੈਕਨੀਕ ਨਾਲ ਖੇਤੀਬਾੜੀ ਕਰਦੇ ਹੋ, ਫਿਰ ਆ ਕੇ ਮੈਂ ਵੀ ਆਪਣੇ ਮੁਲਕ 'ਚ ਉਹ ਟੈਕਨੀਕ ਨਾਲ ਖੇਤੀਬਾੜੀ ਕਰਾਂਗਾ। ਬੜੇ ਵੱਡੇ ਐਕਸਪੋ ਲੱਗਦੇ ਹੁੰਦੇ ਨੇ ਇਹ ਕਿਸਾਨਾਂ ਦੇ, ਬੜੇ ਕਿਸਾਨ ਜਾਂਦੇ ਨੇ, ਵੱਖ-ਵੱਖ ਕੰਟਰੀਆਂ ਤੋਂ ਆਉਂਦੇ ਨੇ। ਉੱਥੇ ਮਸ਼ੀਨਾਂ ਦੀ ਵੀ ਪ੍ਰਮੋਸ਼ਨ ਹੁੰਦੀ ਕਿ ਆਹ ਮਸ਼ੀਨਾਂ ਹੈਗੀਆਂ ਨੇ, ਇਹ ਆਪਣੇ ਖੇਤੀਬਾੜੀ 'ਚ ਯੂਜ਼ ਕਰੋ, ਆਹ ਬੀਜ ਯੂਜ਼ ਕਰੋ, ਆਹ ਵਾਲੇ ਤੁਸੀਂ ਪ੍ਰੋਡਕਟ ਯੂਜ਼ ਕਰੋ।
ਤਾਂ ਕਿਸਾਨ ਦਾ ਵੀ ਤੁਸੀਂ ਕਹਿ ਰਹੇ ਹੋ ਕਿ ਜੇ ਉਹ ਬਿਜ਼ਨਸ ਵਿਜ਼ਟਰ ਵੀਜ਼ੇ ਤੇ ਕੈਨੇਡਾ ਜਾਣਾ ਚਾਹੁੰਦਾ ਤੇ ਬਹੁਤ ਘੱਟ ਖਰਚੇ ਦੇ ਵਿੱਚ ਉਹ ਤੁਹਾਡੇ ਰਾਹੀਂ ਅਪਲਾਈ ਕਰ ਸਕਦਾ।
ਜੀ ਬਿਲਕੁਲ ਬਿਲਕੁਲ। ਸਾਡੇ ਕੋਲ ਕਿਸਾਨਾਂ ਦੇ ਸਭ ਤੋਂ ਜ਼ਿਆਦਾ ਵੀਜ਼ੇ ਆਉਂਦੇ ਨੇ, ਕਿਸਾਨਾਂ ਦੇ, ਜਿਨ੍ਹਾਂ ਦੀ ਪ੍ਰੋਫਾਈਲ ਤੁਸੀਂ ਪਤਾ ਹੈ ਤੁਹਾਨੂੰ ਕਿ ਉਹ ਕੈਸ਼ 'ਚ ਕੰਮ ਕਰਦੇ ਨੇ।
ਕਿਸਾਨਾਂ ਦੇ।
ਕਈਆਂ ਕੋਲ ਤਾਂ ਬਾਪ ਦਾਦਾ ਦੀ ਜ਼ਮੀਨ ਹੁੰਦੀ ਹੈ, ਜੇ ਫਾਰਮ ਕਿਸ ਪਿਓ ਦਾਦੇ ਦੇ ਨਾਮ ਤੇ ਕੱਟਦੇ ਹੁੰਦੇ ਨੇ, ਜਾਣਾ ਮੁੰਡੇ ਨੇ ਹੁੰਦਾ, ਪੇਮੈਂਟ ਜਿਹੜੀ ਅਕਾਊਂਟ 'ਚ ਲੈਂਦੇ ਨਹੀਂ, ਕੈਸ਼ 'ਚ ਕੰਮ ਕਰੀ ਜਾਂਦੇ ਨੇ। ਅਸੀਂ ਉਹਨਾਂ ਦੇ ਵੀ ਵੀਜ਼ੇ ਲਿੱਤੇ ਹੋਏ ਨੇ, ਕਿਉਂਕਿ ਕੈਨੇਡਾ ਜਿਹੜਾ ਹੈ ਨਾ, ਉਹ ਪੰਜਾਬ ਨੂੰ ਸਮਝਣ ਲੱਗ ਗਿਆ। ਉਹਨੂੰ ਪਤਾ ਹੈ ਕਿ ਜੇ ਦਾਦੇ ਦੀ ਜ਼ਮੀਨ ਹੈ ਨਾ, ਇਹ ਪੋਤੇ ਦੀ ਹੈ ਇੱਕ ਦਿਨ। ਉਹਨੂੰ ਸਾਡਾ ਕਲਚਰ ਬਾਰੇ ਪਤਾ ਲੱਗ ਚੁੱਕਾ ਹੋਇਆ। ਜੇ ਦਾਦੇ ਦੇ ਨਾਂ ਤੇ ਜੇ ਫਾਰਮ ਕੱਟੇ ਜਾ ਰਹੇ ਨੇ, ਤਾਂ ਪੋਤੇ ਦਾ ਨਾਂ ਪੋਤੇ ਦੀ ਹੀ ਹੈ ਇਹ।
ਉਹ ਸਾਡੀ ਫੈਮਲੀਜ਼ ਨੂੰ, ਸਾਡੇ ਕਲਚਰ ਨੂੰ ਸਮਝਦਾ ਹੈਗਾ ਤੇ ਉਹ ਇਸੇ ਲਈ ਕਿਸਾਨ ਨੂੰ ਲਾਈਕ ਵੀ ਬਹੁਤ ਕਰਦੇ ਨੇ। ਦੇਖੋ, ਕਿਸਾਨ ਦੀ ਹਰ ਪਾਸੇ ਇੱਜ਼ਤ ਹੈ। ਉਹ ਕਹਿੰਦੇ ਸਾਡੇ ਮੁਲਕ ਆਣਗੇ, ਸਾਡੇ ਇੱਥੇ ਕਿਸਾਨੀ ਕਰਨਗੇ, ਸਾਨੂੰ ਵਾਧਾ ਹੋਏਗਾ, ਕਿਉਂਕਿ ਬਹੁਤ ਸਾਰੀ ਜਿਹੜੀ ਕੰਟਰੀਜ਼ ਹੈ ਉਹਨਾਂ ਨੂੰ ਆਪਣਾ ਖਾਣਾ ਪੀਣਾ ਬਾਹਰੋਂ ਮੰਗਾਉਣਾ ਪੈਂਦਾ, ਆਪਣੀ ਕੰਟਰੀ 'ਚ ਉਹਨਾਂ ਉਗਾ ਹੀ ਨਹੀਂ ਪਾਉਂਦੇ। ਉਹ ਆਪਣਾ ਪੰਜਾਬ ਬੜਾ ਐਕਸਪੋਰਟ ਕਰਦਾ ਬਾਹਰ, ਇਹਨਾਂ ਨੂੰ ਚਾਵਲ ਬੜਾ ਐਕਸਪੋਰਟ ਹੁੰਦਾ ਹੈ, ਇਹ ਸਾਰਾ ਆਟਾ ਕਣਕ ਬੜਾ ਐਕਸਪੋਰਟ ਹੁੰਦੀ ਹੈਗੀ ਹੈ। ਤੇ ਉਹ ਚਾਹੁੰਦੇ ਨੇ ਕਿ ਇਸ ਕੈਨੇਡਾ ਵੀ ਚਾਹੁੰਦਾ ਕਿ ਮੇਰੇ ਆਪਣੀ ਕੰਟਰੀ ਦੇ ਵਿੱਚ ਜਿਹੜੀ ਮੈਂ ਐਗਰੀਕਲਚਰ ਨੂੰ ਵਧਾਵਾ ਦੇ ਸਕਾਂ।
ਆਖਰ ਦੇ ਵਿੱਚ ਭਾਜੀ, ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਤੁਹਾਡੀ ਟੀਮ ਨਾਲ ਸੰਪਰਕ ਕਰਨਾ ਹੋਵੇ ਤਾਂ ਕਿਵੇਂ ਕੀਤਾ ਜਾਵੇ?
ਸਰ, ਸਾਡਾ ਨੰਬਰ ਹੈਗਾ ਹੈਲਪਲਾਈਨ ਨੰਬਰ 9217670670। ਚਾਰ ਬ੍ਰਾਂਚਾਂ ਨੇ ਮੇਰੀਆਂ, ਜਲੰਧਰ, ਲੁਧਿਆਣਾ, ਬਠਿੰਡਾ, ਚੰਡੀਗੜ੍ਹ। ਜਿਹੜੀ ਵੀ ਬ੍ਰਾਂਚ ਕਲਾਇੰਟਸ ਜਿਹੜੇ ਦੇਖ ਰਹੇ ਉਹਨਾਂ ਨੇੜੇ ਪੈਂਦੀ, ਤੁਸੀਂ ਵਿਜ਼ਿਟ ਕਰ ਸਕਦੇ ਹੋ, ਫੋਨ ਕਰਕੇ ਸਾਡੇ ਨਾਲ ਅਪਾਇੰਟਮੈਂਟ ਫਿਕਸ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਜ਼ਿਆਦਾ ਵੇਟ ਨਾ ਕਰਨਾ ਪਏ। ਤੇ ਅਸੀਂ ਪੂਰੀ ਦੀ ਪੂਰੀ ਕੋਸ਼ਿਸ਼ ਕਰਾਂਗੇ, ਸਾਡੀ ਸਾਰੀ ਟੀਮ ਕੋਸ਼ਿਸ਼ ਕਰੇਗੀ ਕਿ ਤੁਹਾਡਾ ਕੈਨੇਡਾ ਜਾਂ ਕਿਸੇ ਵੀ ਕੰਟਰੀ ਦਾ ਸੁਪਨਾ ਜਿਹੜਾ ਪੂਰਾ ਕਰ ਸਕੀਏ।
ਬਹੁਤ ਧੰਨਵਾਦ ਇਸ਼ਪ੍ਰੀਤ ਜੀ, ਸਮਾਂ ਦਿੱਤਾ, ਔਰ ਉਮੀਦ ਕਰਦੇ ਹਾਂ ਕਿ ਇਹਨਾਂ ਸਾਰੇ ਲੋਕਾਂ ਦੇ ਜਿਹੜੇ ਆਮ, ਬਿਲਕੁਲ ਆਮ ਘਰਾਂ ਦੇ, ਛੋਟੇ-ਛੋਟੇ ਘਰਾਂ ਦੇ ਲੋਕ ਨੇ, ਇਹਨਾਂ ਦੇ ਸੁਪਨੇ ਜੇ ਪੂਰੇ ਹੋਣ, ਜੇ ਇਹਨਾਂ ਦਾ ਦਿਲ ਹੈ ਕੈਨੇਡਾ ਜਾਣ ਦਾ ਔਰ ਉੱਥੇ ਜਾ ਕੇ ਵੱਧ ਕਮਾਈਆਂ ਕਰ ਸਕਣ, ਉਹ ਪਲੰਬਰ ਹੋਵੇ, ਉਹ ਕਿਸੇ ਸਲੂਨ ਤੇ ਕੰਮ ਕਰਨ ਵਾਲਾ ਹੋਵੇ, ਉਹ ਕਿਸਾਨ ਦਾ ਬੱਚਾ ਹੋਵੇ, ਉਹ ਮਜ਼ਦੂਰ ਹੋਵੇ, ਉਹ ਸੁਪਨੇ ਉਹਨਾਂ ਦੇ ਪੂਰੇ ਹੋਣ।
ਜੀ ਜੀ ਜੀ,
ਬਹੁਤ ਧੰਨਵਾਦ।
ਧੰਨਵਾਦ।